ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਕਿਆ ਕਰਾਂ, ਹੁਣ 3-4 ਦਿਨ ਹੋ ਗਏ ਬੱਦਲ ਜਿਹਾ ਚੜ੍ਹ ਜਾਂਦਾ ਹੈ, ਹਨੇਰੀ ਜੀ ਆ ਜਾਂਦੀ ਹੈ, ਮੀਂਹ ਪੈਂਦਾ ਨਹੀਂ ਹੈਗਾ। ਮੌਸਮ ਜਿਹੜਾ ਬੇਈਮਾਨ ਜਿਹਾ ਹੋਇਆ ਵਾ, ਉਹ ਮੌਸਮ ਥੋੜ੍ਹਾ ਜਿਹਾ ਕੁ ਹੈ ਇੰਨਾ ਕੁ ਵੀ ਥੋੜ੍ਹਾ ਜਿਹਾ ਠੰਡਾ ਜ਼ਰੂਰ ਆ, ਇਹ ਗੱਲ ਮੰਨਣ ਵਾਲੀ ਆ। ਤੇ ਉੱਪਰ ਬੱਦਲਬਾਈ ਤੁਹਾਨੂੰ ਦਿਖਦੀ ਹੋਣੀ ਹੈ ਜੀ, ਇੰਨੀ ਕੁ ਤਕਰੀਬਨ ਖੜੀ ਰਹਿੰਦੀ ਆ ਕਿਉਂਕਿ ਹੁਣ ਧਾਨਾਂ ਦੀ ਤਿਆਰੀ ਹੋਣ ਲੱਗ ਗਈ ਨਾ, ਤਕਰੀਬਨ ਤਕਰੀਬਨ ਪਨੀਰੀਆਂ ਲੋਕਾਂ ਦੀਆਂ 4-4 ਉਂਗਲ ਟੱਪ ਗਈਆਂ ਹੋਈਆਂ। ਉਸ ਤੋਂ ਬਾਅਦ ਦੇ ਵਿੱਚ ਖੇਤ ਵਾਹੇ ਹੋਏ ਆ। ਜੇ ਮੈਂ ਕਹਿੰਦਾ ਵੀ ਇੱਕ ਥੋੜ੍ਹਾ ਜਿਹਾ ਕੁ ਮੀਂਹ ਪੈ ਜਾਂਦਾ ਗੱਡ ਕੇ, ਫਿਰ ਧਮਾਤੜ ਵਰਗਾ ਜਾ ਕੇ ਇੱਕ ਵਾਰ ਖੇਤਾਂ ਨੂੰ ਦੁਬਾਰੇ ਫਾਲਿਆਂ ਦੇ ਨਾਲ ਐਨ ਸਵਾਰ ਕੇ ਵਾਹ ਆਉਂਦਾ। ਤਾਂ ਬਾਕੀ ਚੱਲ ਰਿਹਾ ਸਿਸਟਮ ਜਿਵੇਂ ਵੀ ਚੱਲ ਰਿਹਾ, ਸਾਰੇ ਜਣੇ ਘਰ ਦੇ ਕੰਮ ਲੱਗੇ ਹੋਏ ਆ। ਕੀ ਕੀ ਕੰਮ ਲੱਗੇ ਹੋਏ ਆ, ਇਹ ਆਓ ਤੁਹਾਨੂੰ ਦਿਖਾਉਂਦੇ ਆ ਆਪਾਂ ਹੁਣੇ। ਯੈਸ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਸਪੈਸ਼ਲ ਕਿਹਾ ਗਿਆ ਕਿ ਤੂੰ ਚਟਣੀ ਕੁੱਟ, ਤਾਂ ਹੁਣ ਮੈਂ ਕੁੱਟ ਰਹੀ ਹਾਂ।
ਬਿਲਕੁਲ। ਚਟਣੀ ਦੀ ਗੱਲ ਦੱਸਦਾ ਜੀ ਤੁਹਾਨੂੰ ਮੈਂ। ਚਟਣੀ ਦਾ ਐਂ ਚੱਕਰ ਹੋ ਗਿਆ ਬਈ, ਚਲੋ ਪਹਿਲਾਂ ਇੱਧਰ ਮਿਲਾ ਦਿੰਦਾ ਤੁਹਾਨੂੰ, ਸੰਗਤਾਂ ਹੋਰ ਕੰਮ ਨੂੰ ਬੈਠੀਆਂ ਇੱਧਰ। ਸੁਖਵੀਰ ਕੌਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਇਹ ਪਤਾ ਨਹੀਂ ਅੱਜ ਕਾਲੀ ਕਾਲੀ ਜੀ ਵੀਡੀਓ ਕਾਹਤੇ ਝਾਕੀ ਜਾਂਦੀ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਦਲ ਚੜੇ ਵੇ ਆ।
ਬੱਦਲ ਕਰਕੇ ਸਾਡੇ ਰੰਗ ਕਾਲੇ ਹੋ ਗਏ ਆ। ਆਹ ਪ੍ਰੋਜੈਕਟ ਵਿੱਕੀ ਪਤਾ ਨਹੀਂ ਕਿੱਥੇ ਤੇ ਲਿਆਇਆ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਨੂੰ ਮੌਕਾ ਮਿਲਿਆ ਇਦਾਂ ਦਾ ਅਚਾਰ ਪਾਉਣ ਦਾ।
ਹਾਂ
ਜੇ ਆਪਾਂ ਨੇ ਪਾਤਾ, ਹੁਣ ਭਾਬੀ ਜੀ ਇਹ ਗੱਲ ਕਹਿੰਦੇ ਤੇ ਵੀ ਜੇ ਤੁਸੀਂ ਪਹਾੜਾਂ 'ਚ ਜਾਣਾ, ਉੱਥੇ ਅਚਾਰ ਪਾ ਕੇ ਲੈ ਕੇ ਆਉਣਾ। ਇਹ ਭਾਂਬਰੀ ਵੀ ਸੰਦੀਪ ਵੀ ਕਰਦੀ ਸੀ, ਜਿਹੜਾ ਭਾਂਬਰੀ ਤੇ ਪਾ ਕੇ ਲਿਆਏ ਤੇ ਜੀ ਅਸੀਂ, ਉਹ ਫਤਿਹ ਹੋ ਲਿਆ।
ਹਾਂ, ਉਹ ਖਤਮ, ਉਹ ਫਤਿਹ ਹੋ ਲਿਆ।
ਹਾਂ, ਪਾ ਕੇ ਖਾਧਾ ਸਾਰਿਆਂ ਨੇ, ਇਹ ਨਹੀਂ ਵੀ ਨਹੀਂ ਖਾਧਾ ਕਿਸੇ ਨੇ।
ਹਾਂ, ਹੂੰ
ਤੇ ਦੁਬਾਰਾ ਹੁਣ ਹਨੇਰੀਆਂ ਆਉਂਦੀਆਂ ਜੀ, ਫਲ ਝੜ ਗਿਆ ਅੰਬਾਂ ਦਾ ਬਹੁਤ।
ਹੂੰ
ਹੁਣ ਇਹਨੂੰ ਆਇਆ ਤਾਂ ਹੈ ਨੀ ਵੀ ਫਲ ਜਿੱਥੇ ਪਿਆ ਉੱਥੇ ਹੀ ਪਿਆ ਰਹਿ ਜਾਵੇ। ਉਹਨਾਂ ਨੂੰ ਵੱਢ ਟੁੱਕ ਕੇ ਕਿਸੇ ਦੇ ਮੂੰਹ 'ਚ ਪੈਂਦਾ ਤਾਂ ਕਰੀਏ, ਚਾਹੇ ਸਾਡੇ ਹੀ ਪਵੇ, ਕਿਸੇ ਦੇ ਨਾ ਪਵੇ।
ਹੂੰ ਆਹੋ, ਹਨੇਰੀ ਕਰਕੇ ਝੜੇ ਹੋਏ ਤੇ ਫਲ। ਹਾਂ,
ਕਿਸੇ ਦੇ ਮੂੰਹ 'ਚ ਤਾਂ ਪਊਗਾ ਹੀ।
ਲਓ ਮੈਂ ਮਾੜਾ ਜਿਹਾ ਵੀ ਇੱਕ ਵਾਰ ਸੈਟਿੰਗ ਕਰਕੇ ਦੇਖਾਂ ਯਾਰ, ਕਲਰ ਖਰਾਬ ਹੋਏ ਹੋਏ ਮਾੜਾ ਜਿਹਾ, ਪਤਾ ਨਹੀਂ ਕਿਆ ਚੱਕਰ ਸਾਡੇ ਇਹਦੇ ਵਿੱਚ, ਹਾਲ ਪ੍ਰੋਪਰ ਸੈਟਿੰਗ ਨਹੀਂ ਹੋਈ ਹੈਗੀ।
ਇਹ ਰੀਤ ਜਦ ਤੁਸੀਂ ਰੀਤ ਨੂੰ ਫੜਾ ਦਿੰਦੇ ਆ ਤੇ ਹਾਂ ਨਹੀਂ ਕਰ।
ਆਏ ਆਏ ਆ ਉੱਪਰ ਤੇ ਦੇਖਦੇ ਨਾ ਫਿਰ ਠੀਕ ਹੁੰਦੀ, ਜੇ ਉੱਪਰ ਤੇ ਦੇਖਦੇ ਆਏ। ਹਾਂ ਬੱਲੇ, ਜਿਹੜੇ ਆਹ ਅੰਬ ਹੈ ਇਹਨਾਂ ਦਾ ਕਿਆ ਬਣੂਗਾ ਜਿਹੜੇ ਫੁੱਟ ਗਏ?
ਬੜੇ ਕੈਮਰਾਮੈਨ ਕੋਲ ਜਦ ਕੈਮਰਾ
ਇਹਦੇ ਨਾਲ ਪੱਕਣ ਜੋਗੇ ਨਾ ਵਾਸਤਾ
ਇਹ
ਆਹੀ ਗੱਲ ਤਾਂ ਇਹਨਾਂ ਨੇ ਕਹੀ ਤੀ, ਸਾਰੇ ਫੁੱਟੇ ਹੋਏ ਅੰਬ ਚੱਕ ਲਿਆਂਦੇ, ਇਹਨਾਂ ਦਾ ਕਿਆ ਬਣੂਗਾ?
ਕਿਹਨੇ।
ਆ 3-4 ਕਿਲੋ ਅਚਾਰ ਬਣੇ ਜਾਣਾ ਇਹਨਾਂ ਦਾ। ਆ ਵਿੱਚ ਤੇ ਨਿਕਲਦੇ ਨਿਕਲਦੇ ਨਿਕਲੇ ਗਏ।
ਨਹੀਂ, ਅੱਛਾ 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 ਅੱਛਾ।
ਛੋਟੀਆਂ ਤਾਂ ਭਲਾ ਹੋਏ ਜਾਣੀਆਂ, ਉਹ ਤਾਂ ਦਿਖਦੀ ਵੀ ਸਾਫ਼ ਆ।
ਹੂੰ
ਬੜਿਆਂ ਦੀ ਗੱਲ ਕਰੀਏ ਤੇਰੇ ਵੀਰ ਜੀ ਨੇ, ਸੁਣ ਤਾਂ ਲੈ ਧਿਆਨ ਨਾਲ।
ਉਹ ਚਲੋ ਠੀਕ।
ਤੁਸੀਂ ਤਾਂ ਪਹਿਲਾਂ ਹੀ ਨਾ ਕਰਤੀ ਤੀ ਮੈਨੂੰ। ਮੈਂ ਜਦ ਆਇਆ ਜੀ ਖੇਤ ਤੇ, ਮੈਨੂੰ ਆਉਂਦੇ ਨੂੰ ਇਹਨਾਂ ਨੇ ਜਦੋਂ ਸੁਣਾ ਪਤਾ ਸੁਣਾਤਾ, ਤੇ ਅੰਬ ਤਾਂ ਸਾਰੇ ਗੇਰ ਨਹੀਂ ਬਣੇ, ਸਭ ਫੁੱਟੇ ਪਏ ਆ, ਇਹਨਾਂ ਦਾ ਕਿਹੜੇ ਅਚਾਰ ਪੈਣਾ।
ਹਾਂ
ਮੈਂ ਚੁੱਪਚਾਪ ਲੱਗ ਗਿਆ ਜੀ ਆ ਕੇ, ਹੌਲੀ ਹੌਲੀ
ਹਾਂ,
ਮਨ
ਹੁਣ ਇਹਨੂੰ
ਹੌਲੀ ਹੌਲੀ ਧੂੜੀ ਤਾਂ ਸਾਡੇ ਪਰ ਇਕੱਠ ਹੋ ਗਿਆ।
ਅੱਜ ਕੱਲ ਵਿੱਕੀ ਨੇ ਸਾਡੇ ਖੱਟਾ ਖਾਣ ਨੂੰ ਬਹੁਤ ਜੀ ਕਰਦਾ।
ਨਹੀਂ, ਹੁਣ ਇਹਨੂੰ 2 ਦਿਨ, ਇੱਕ ਦਿਨ ਧੁੱਪ 'ਚ ਰੱਖਣਾ ਪੈਣਾ। ਹੁਣ ਧੁੱਪ ਨੂੰ
ਪਾਪਾ ਜੀ ਨੂੰ ਪੁੱਛ ਲਿਓ।
ਅਸੀਂ ਨਹੀਂ ਪੁੱਛਣਾ,
ਹਾਂ, ਮੈਨੂੰ ਪਤਾ ਧੁੱਪਾਂ 'ਚ ਰੱਖਣਾ ਪੈਣਾ ਇੱਕ ਦਿਨ।
ਇੱਕ ਦਿਹਾੜੀ ਧੁੱਪ 'ਚ ਰੱਖ ਕੇ ਕੱਲ੍ਹ ਨੂੰ ਪੈਣਾ ਚਾਰ।
ਨਹੀਂ, ਸੁਰਿੰਦਰ ਨੇ ਵੀ ਰੱਖਿਆ ਇੱਕ ਦਿਨ ਧੁੱਪਾਂ 'ਚ ਨੂਣ ਪਾ ਕੇ।
ਹਾਂ,
ਨੂਣ ਪਾ ਕੇ ਰੱਖਿਆ ਵਿੱਚ ਤੇ ਖਟਿਆਈ ਹੈ।
ਜ਼ਿਆਦਾ ਸਪੱਟ 'ਚ ਬੰਦਾ ਨਾ ਜਿਹੜਾ ਜਿਹਦੀ ਉਂਗਲੀਆਂ ਲੋਕ ਚੌਰ ਚੌਰ ਟੁੱਟਦੀ ਹੁੰਦੀ ਆ।
ਕੁਛ ਨਹੀਂ ਹੈਗਾ, ਤੁਹਾਡੇ ਉੱਲੀ ਨਹੀਂ ਲੱਗੂਗੀ ਜੇ ਇਹਨੂੰ ਇੱਕ ਦਿਨ ਧੁੱਪ ਸੁਕਾ ਲਓਗੇ ਤੁਸੀਂ। ਬਸ
ਐਵੇਂ ਨਹੀਂ ਕਹਿੰਦੇ ਸੁਕਾਵੇ, ਡੱਬੇ 'ਚ ਪਾਵੇ, ਨੂਣ ਪਾ ਦੇਵੇ, ਫੇਰ ਉਹ ਪਾਣੀ ਕੱਢ ਦੇਵੇ ਨੂਣ ਵਾਲਾ।
ਹਾਂ, ਨਾਲ ਲੱਗਦੀ ਜਦੇ ਸੁਕਾਉਣਾ ਨਹੀਂ ਹੁੰਦਾ ਇਹਨਾਂ ਨੂੰ ਇੰਨਾ।
ਅਚਾਰ ਐਂ ਹੀ ਬਣਿਆ ਹੋਇਆ ਸੁਰਿੰਦਰ ਵਾਲਾ, ਪੁੱਛ
ਨਿਕਲਦਾ ਹੀ ਨਹੀਂ ਹੁੰਦਾ,
ਉਹ ਜਿਹੜਾ ਖਾਦਾ ਆਪਾਂ ਨੇ ਉਹ ਅੱਠਣੀ ਬਣਿਆ ਹੋਇਆ ਉਹਦਾ।
ਲਓ। ਹਾਂ, ਉਹਨੇ ਨੂਣ ਪਵਾਤਾ ਮੇਤੇ।
ਲੋੜ ਨਹੀਂ। ਪਾਪਾ ਜੀ ਕਾ ਸੁਕਾਉਂਦੇ ਆ? ਪਾਪਾ ਜਦੇ ਵੱਢ ਕੇ ਜਦੇ ਪਾ ਦਿੰਦੇ ਆ।
ਖਰਾਬ ਵੀ ਫਿਰ ਹਲ ਸਾਰੇ ਹੋ ਜਾਂਦਾ।
ਦੋ ਕੜਛੀਆਂ।
ਨਹੀਂ ਹੁੰਦਾ ਹੈਗਾ,
ਨਹੀਂ ਤੇਲ 'ਚ ਡਬੋ ਕੇ ਰੱਖਦੇ ਆ ਉਹ।
ਨਹੀਂ ਹੁੰਦਾ ਹੈਗਾ।
ਚੱਲ ਤੇਲ 'ਚ ਤਾਂ ਡੁਬੋ ਕੇ ਰੱਖਦੇ ਆ, ਖਾਦਾ ਤਾਂ ਸਾਰਾ ਅਜੇ ਤੱਕ ਪਿਆ।
ਤੇਲ 'ਚ ਤਾਂ ਸਾਰੇ ਪਾਉਂਦੇ ਆ।
ਕਿੰਨੀ ਲੇਬਰ ਨੇ ਅਚਾਰ ਖਾਦਾ, ਅਜੇ
ਹਾਂ
ਹਾਂ, ਇਹ ਤਾਂ ਹੈ ਹੀ ਹੈ।
ਵੀ ਪਿਆ ਉਹ।
ਫਿਰ ਉਹ ਸੁਕਾਇਆ ਹੋਇਆ ਤਾਂ ਉਹ
ਇਹ ਨਹੀਂ ਪਤਾ ਮੈਨੂੰ ਹੁਣ ਸੁਕਾਇਆ ਵਾ ਤਾਂ।
2 ਦਿਨ ਸੁੱਕਦਾ ਨਹੀਂ ਰਿਹਾ ਉਹ। ਮਰੀ ਜਾਂਦੀ ਗੱਲਾਂ ਹੋਈ ਕਿਉਂ? ਪਹਿਲਾਂ ਇੱਕ ਦਿਨ ਨਾਨਕਿਆ ਸੁੱਕਿਆ ਸੁਵੀ ਸੁੱਕਿਆ ਨੀ ਨਾਨਕਾ, ਨਾਨਕਾ ਸੁਕਾ ਇੱਕ
ਬਾਈ, ਮੈਂ ਤਾਂ ਤੁਹਾਨੂੰ ਕੁਛ ਨਹੀਂ ਕਹਿ ਸਕਦੀ, ਮੈਨੂੰ
ਫਿਰ ਬਾਅਦ ਚ ਪਾਪਾ ਜੀ ਵੀ ਕਹਿੰਦੇ ਤੇ ਕਹਿੰਦੇ ਜ਼ਿਆਦਾ ਸੁਕਾਤਾ।
ਦਿਨ ਉੱਥੇ।
ਹਾਂ
ਹਾਂ, ਫਿਰ 3 ਦਿਨ ਪਿਆ ਰਿਹਾ, ਤੁਸੀਂ ਜਦ ਪਾਇਆ ਹੀ ਨਹੀਂ ਹੈਗਾ ਉਹ।
ਅਸੀਂ ਨਹੀਂ ਪਾਇਆ।
ਆਹੋ, ਕਿਹਨੇ ਬਣਾਉਂਦਾ?
ਐਤਕੀ ਕੋਈ ਵੀ ਜਾਵੇ ਪਹਾੜ ਨੂੰ, ਅਚਾਰ ਨਾ ਲੈ ਕੇ ਨਾ ਆਇਓ ਵੱਢ ਕੇ, ਇੱਥੇ ਅੰਬੀਆਂ ਹੀ ਲਿਆਇਓ, ਚਟਣੀ ਚਟਣੀ ਪਾ ਲਿਆਉਂਗੇ, ਚਾਰ ਉਰੇ ਪਾਪਾ ਜੀ ਤੇ ਪਵਾਉਂਗੇ।
ਹਾਂ, ਨਹੀਂ, ਮੈਂ ਸੋਚਦਾ ਵੀ ਜੇਕਰ 3 ਦਿਨ ਉੱਥੇ ਲਾਉਣੇ ਆਪਾਂ ਨੇ, ਮੰਨ ਕੇ ਚੱਲੋ ਜਾਂਦੀ ਸਾਰੇ ਪਹਿਲੇ ਦਿਨ ਅੰਬੀਆਂ ਵੱਢ ਕੇ ਟੁੱਕ ਕੇ ਸੁੱਕਣੀਆਂ ਉੱਥੇ ਹੀ ਪਾ ਲਓ,
ਹੂੰ
ਬਸ ਗੱਲ ਖਤਮ ਹੈ।
ਇਹ ਰਾਤ ਕੇ ਖਰਾਬ ਕਰ ਲਿਆ ਉਹਨਾਂ ਨੇ। ਚਲੋ
ਐਤਕੀ ਖਰਾਬ ਕਰਨਾ, ਪਿਛਲੇ ਸਾਲ ਵਾਲਾ ਖਰਾਬ ਹੋ ਗਿਆ।
ਉਹ ਮਤਲਬ ਕਿ ਨਾ ਉਹ ਖਰਾਬ ਨਹੀਂ ਹੋਇਆ, ਉੱਲੀ ਨਹੀਂ ਲੱਗੀ, ਉਹ
ਫਿਰ ਹੋਰ ਕਿਆ ਹੁੰਦਾ ਜੇ ਉੱਲੀ ਨਾ ਲੱਗੇ? ਬਸ ਇਹੀ ਚੀਜ਼ ਹੁੰਦਾ, ਅਚਾਰ ਨੂੰ ਉੱਲੀ ਨਾ ਲੱਗੇ।
ਟੇਸਟ ਹੋਰ ਤਰ੍ਹਾਂ ਦਾ ਉਹਦਾ।
ਲੋ ਲੋ, ਹੁਣ ਟੇਸਟ ਵਿੱਚ ਕੋਈ ਨਾ ਕੋਈ ਨਕੋਚ ਕੱਢ ਕੇ ਹੀ ਰੱਖਣੀ ਆ ਬਸ।
ਜੀਭ ਦਾ ਸਵਾਦ ਆ ਬਸ।
ਹਾਂ,
ਹੋਰ ਤੇਰਾ
ਹਾਂ,
ਉਧਰ ਮੈਂ ਆਹ ਚਟਣੀ ਬਣਾਉਣ ਨੂੰ ਕਿਹਾ, ਮੈਂ
ਖੱਟੇ ਖਾਣ ਨੂੰ ਜੀ ਕਰੀ ਜਾਂਦਾ।
ਖਾਂਦੇ ਪੀਂਦੇ ਲੱਤਾਂ ਮਾਰਦੇ ਬਸ।
ਉਧਰ ਜੇ ਮੈਂ ਚਟਣੀ ਬਣਾਉਣ ਨੂੰ ਨਾ ਕਹਿੰਦਾ ਜੈਸੇ ਮੈਨੂੰ ਚਟਣੀ ਨਾ ਬਣਾਉਂਦੇ ਤੁਸੀਂ, ਘਰਾਂ ਦਾ ਅੰਬ ਸਾਰਾ ਕੁਝ ਹੈਗਾ।
ਹਾਂ, ਕਿਉਂ ਤੁਹਾਡੇ ਘਰੇ ਆ ਕੇ ਖਾਣ ਲੱਗੇ ਆ, ਪਿੱਛੇ ਤਾਂ ਮਿਲਦਾ ਹੀ ਨਹੀਂ ਸੀ ਸਾਨੂੰ।
ਆਹ ਜੰਤਰ ਜੇ ਮੈਂ ਨਾ ਲੈ ਕੇ ਆਉਂਦਾ ਆਪਾਂ ਪੈ ਲਿਆ ਤਾਂ ਅਚਾਰ।
ਇਹ ਲਓ। ਬਾਬੇ ਦਾ ਵਿਚਾਰ ਪੈ ਲਿਆ ਤਾਂ
ਹਾਂ
ਚਾਰ ਚੋਰ ਅਸੀਂ ਕਿੱਥੇ ਪਾਉਣ?
ਤੁਹਾਨੂੰ ਕੁਛ ਕਰਨਾ ਆਉਂਦਾ,
ਹਾਂ, ਇਹ ਤਾਂ ਆਹੋ ਹੋ
ਹਾਂ, ਅਸੀਂ ਕਿੱਥੇ,
ਤੁਹਾਨੂੰ ਹੀ ਆਉਂਦਾ।
ਮੈਂ ਜਾ
ਸਾਨੂੰ ਤਾਂ ਰੋਟੀ ਬਸ।
ਉਹ ਬਸ ਤੂਫਾਨ ਬੰਦ ਕਰੋ ਆਪਣਾ, ਇਹ ਜਿਹੜੇ ਲੜਨ ਲੱਗ ਜਾਂਦੇ ਆ।
ਮੇਰੀ ਗੱਲ ਸੁਣ, ਰੱਬ ਨੂੰ ਮੇਰੀ ਇੱਕ ਮਿੰਟ ਮੇਰੀ ਗੱਲ ਸੁਣ, ਰੱਬ ਨੂੰ ਜਾਣ ਦੇਣੀ, ਝੂਠ ਨਾ ਬੋਲੀ।
ਤੁਸੀਂ ਸਟਾਰਟ ਕੌਣ ਕਰਦਾ?
ਮੈਂ ਉੱਪਰ ਚੜ੍ਹਦੀ ਸਰ ਪਹਿਲਾਂ ਤੁਹਾਡਾ ਮੂੰਹ ਦੀ ਗੱਲ ਦੋਹਾਂ ਜਣੇ ਦੀ ਕਿਹਾ ਤੀ ਮੈਂ।
ਮੈਂ ਤਾਂ ਕੁਛ ਬੋਲੀ ਹੋਈ, ਮੈਂ ਤਾਂ ਐਂ ਕਿਹਾ ਵੀ ਫੋਨ ਵੱਜਦਾ ਹੀ ਚੱਕੀ।
ਹਾਂ ਚੱਲ ਠੀਕ ਆ।
ਹਾਂ, ਮੈਂ ਤਾਂ ਇਹੀ ਕਿਹਾ, ਮੈਂ ਤਾਂ ਪਤਾ ਹੀ ਨਹੀਂ ਤਾਂ ਤੁਸੀਂ ਇਹ ਕਰਦੇ ਤੇ ਮੈਂ ਕਿਹਾ ਮੈਂ ਕਟਾਵਾਂ।
ਤਾਂ ਬਾਅਦ 'ਚ ਤੇਰੀ ਦੀਦੀ ਨੇ ਜਦੋਂ ਕਹਿਤਾ ਅੰਬੀਆਂ ਤਾਂ ਸਾਰੀਆਂ ਖਰਾਬ ਪਈਆਂ, ਇਹਨਾਂ ਨੂੰ ਕਿਆ ਕਰੂੰਗੇ ਫੁੱਟੀਆਂ ਹੋਈਆਂ ਨੂੰ। ਚੱਲ
ਆਹ ਨੈਗੇਟਿਵਿਟੀ ਮਾਰਨ ਦੀ ਆਦਤ ਇਹਨੂੰ ਐਨ ਤਾਂ ਜ਼ਿਆਦਾ ਹੀ ਆ ਥੋੜੀ
ਉਹ ਤਾਂ ਤੁਹਾਨੂੰ ਵੀ ਨਹੀਂ ਮਿਲੀ।
ਆਹ ਗੱਲ ਚੁੱਪ ਕਰ ਜਾਓ।
ਜਿਹੀ।
ਆ ਗੱਲਾਂ ਚੋਂ ਗੱਲ ਕਿਆ ਨਾ ਨਹੀਂ ਲੱਗਿਆ ਸੀ ਤੇਰੇ।
ਚੁੱਪ ਤੂੰ ਕਿਹੜਾ ਮੈਨੂੰ ਚੁੱਪ ਕਰਾਉਣੀ ਕਾਹਦੇ ਕਰਾਉ? ਨਹੀਂ, ਪਹਿਲਾਂ ਪਹਿਲਾਂ ਨੈਗੇਟਿਵਿਟੀ
ਆ ਤਾਂ ਹੁਣ ਲੱਗ ਗਿਆ ਜਦ ਦੇਖ ਲਿਆ ਵੀ ਵਿੱਚ ਤੇ ਕੱਢ ਲਿਆ ਨੇ।
ਆ ਜਾ ਕੇ ਕਿਤੇ ਨਾ ਕਿਤੇ ਚਾਵਲੇ ਜਾਂਦਾ, ਮੈਨੂੰ ਤਾਂ ਐਂ ਲੱਗੀ ਜਾਂਦਾ।
ਨਾ ਨੈਗੇਟਿਵਿਟੀ ਕਾਹਦੇ ਮਾਰਦੇ ਹੁੰਦੇ ਜਦ ਤੁਹਾਨੂੰ ਕੋਈ ਕੰਮ ਨੂੰ ਕਹਿੰਦੇ ਹਾਂ ਚਲੋ ਕਰੀਏ, ਹਾਂ ਇਹ ਵੀ ਕਹਿ ਲਿਆ ਕਰੋ ਕਦੇ।
ਤੁਸੀਂ ਵੀ ਐਂ ਕਰਦੇ ਆ,
ਫਿਰ ਸਾਰੇ
ਹਾਂ ਕਿਆ ਕਿਆ
ਤੁਸੀਂ ਵੀ ਐਂ ਕਰਦੇ ਆ।
ਨਹੀਂ, ਅਸੀਂ ਤਾਂ ਲੱਗੇ ਗਈਆਂ। ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਇਹ ਲੈ ਲਾਲ ਪੈ ਗਿਆ ਪੰਗਾ।
ਅਸੀਂ ਤਾਂ ਲੱਗੇ ਗਈਆਂ, ਜੋ ਮਰਜ਼ੀ ਆ, ਤੁਸੀਂ ਕਹੇ ਤਾਂ ਵੀ ਨਹੀਂ ਕੋਈ
ਇੱਧਰ ਨੂੰ ਦੇਖੇ ਕਿੰਨੀ ਘੈਂਟ।
ਗੱਲ ਸੁਣੋ,
ਕਰਦਾ।
ਇਹ ਹਾਏ ਓ ਰੱਬਾ ਮੇਰੇ,
ਅਸੀਂ ਜਿਹੜਾ ਮਾਰਦੇ ਆ ਗੱਲ ਵੱਖਰੀ ਆ।
ਹਾਂ
ਕੱਲ ਦੇ ਕਹਿੰਦੇ ਆ ਗੇਟ ਲਾ ਦੋ, ਤੁਸੀਂ ਕਿਆ ਕੀਤਾ?
ਮਿਸਤਰੀ ਨੇ ਲਾਉਣਾ, ਅਸੀਂ ਲਾਉਣਾ?
ਇੱਕ ਵਾਰ ਵੀ ਨਹੀਂ ਕਹਿਣਾ ਮੰਨਿਆ ਸਾਡਾ।
ਹਾਏ ਓ ਰੱਬਾ ਮੇਰੇ।
ਉਹ ਮਿਸਤਰੀ ਨੇ ਲਾਉਣਾ, ਅਸੀਂ ਲਾਉਣਾ?
ਜੋ ਮਰਜ਼ੀ ਆ, ਬੁਲਾਉਣਾ ਤਾਂ ਮਿਸਤਰੀ ਨੂੰ ਫੋਨ
ਭਾਈ ਕੋਈ ਵੀ
ਮਿਸਤਰੀ ਨੂੰ
ਕਰ ਸਕਦੇ ਆ।
ਕੰਮ ਆ
ਕਿਹਾ ਐਂ ਕਰਦੇ ਜਾ ਕੇ ਉਹਦੇ ਵਾਲਾਂ ਤੇ ਲੰਦਾ ਮੈਂ ਫੜ ਘੜੀਸਾ ਪਾ ਕੇ ਲੈ ਕੇ ਆਉਂਦਾ ਉਹਨੂੰ ਨਾ।
ਵੀ ਚੱਲ ਅਗਲਾ ਉਹਦਾ ਵਿਹਲੇ ਬੈਠੇ ਆ।
ਅਗਲੇ ਕਿ ਜਿਹਦੇ ਜਦ ਅਗਲੇ ਕੋਲ ਟਾਈਮ ਹੋਊਗਾ ਤਾਂ ਹੀ ਲਾਊਂਗਾ ਅਗਲਾ।
ਜਿਹੜੀ ਉਹ ਥੋੜੀ ਗ੍ਰਿਲ ਜੀ ਲਿਆਂਦੀ ਆ ਤੁਸੀਂ, ਉਹ ਪਰਦੇ ਵੀ ਨਹੀਂ ਕੱਢੇ।
ਹਾਂ
ਪੜਦਾ ਹਾਲ ਤੱਕ ਨਹੀਂ ਲੈ, 3 ਮਹੀਨੇ ਹੋ ਗਏ ਪਏ ਨੂੰ।
ਗ੍ਰਿਲ,
ਡਰਿੱਲ ਡਰਿੱਲ
ਇਹਨਾਂ ਨੂੰ ਛੇੜ, ਇਹਨਾਂ ਨੂੰ ਛੇੜ
ਡਰਿੱਲ
ਆਹ ਗ੍ਰਿਲ ਦੱਸਦੀ ਐ,
ਆ ਦੇਖੋ ਜੀ,
ਡਰਿੱਲ
ਆਹ ਡਰਿੱਲ ਦੱਸਦੀ ਐ।
ਅਸੀਂ ਲੈ ਕੇ ਆਏ ਜੀ ਡਰਿੱਲ। ਹੁਣ ਘਰ ਦਾ ਕੰਮ ਕਰੇ ਕਰਾਂਗੇ ਇਹਦੇ ਨਾਲ। ਜਿਹੜੀ ਵੀ ਚੀਜ਼ ਟੁੱਟ ਗਈ ਵੀ ਕੀ ਜਦੇ ਇੱਕ ਦਿਨ ਇੱਕ ਮੇਖ ਨਹੀਂ ਲਾਈ, ਇੱਕ ਦਿਨ ਇੱਕ ਮੇਖ ਨਹੀਂ ਲਾਈ, ਇੱਕ ਮੇਖ ਲਈ
ਆ, ਵਿੱਚ ਗਠੁਲਿਆਂ ਨਾਲ ਰਲਾਓ।
ਆ ਕਿਆ ਫਾਇਦਾ ਵਿੱਚ ਲੜਾਈ ਦਾ ਤੇਰਾ?
ਫਿਰਦੀ ਆ।
ਕਿਹੋ ਜਿਹਾ ਕੰਮ ਕਰਿਆ ਨਾ ਕਰਿਆ। ਚੱਲ ਉੱਠ ਕੇ ਚੱਲ ਅੰਦਰ ਚੱਲ,
ਆ ਕੱਟਣੇ ਆ।
ਚਲੋ ਉੱਠ ਤੇ ਖੜਿਆ ਜੀ ਨੂੰ ਗਾਹ ਪਾ ਲਿਆ ਬਗੈਰ ਮਤਲਬ ਤੇ।
ਉਹ ਸੱਚੀਆਂ ਗੱਲਾਂ, ਸੱਚੀਆਂ ਗੱਲਾਂ ਸੁਣਨੇ ਦੀ ਆਦਤ ਪਾ ਲਓ।
ਬੋਲਣ ਦੀ ਅਕਲ ਤੇਰੀ ਚੱਲਦੀ ਲੱਗੀ, ਤੂੰ ਤੂੰ ਕਹਿ ਕੇ ਬੁਲਾਉਣ ਲੱਗੀ ਤੂੰ। ਮੈਨੂੰ ਹੈਗੀ ਆਦਤ, ਸਾਨੂੰ ਪਤਾ, ਸਾਨੂੰ ਸਾਰਾ ਕੁਝ ਨਾ।
ਉਹ ਲਿਆ ਕੇ ਡਰਿੱਲੀ ਪਤਾ ਨੀ ਕਿੱਥੇ ਰੱਖੀ, ਉਹ ਕਿੱਥੇ ਨੇ।
ਦਰਵਾਜ਼ਾ ਨਾਲੇ ਫਲਾਣਾ ਨਾਲ ਟਿਪਕਾ ਮੁੜ ਕੇ ਰੱਖੇ ਹੋਰ ਬਸ ਕਾਹਦੇ
ਅੱਜ 7 ਤਰੀਕ ਆ, ਲੈਣੇ ਨਹੀਂ?
ਮੈਂ ਨਹੀਂ ਲੈਣੇ, ਮੇਰੇ ਹੱਥ ਖੜੇ, ਮੈਂ ਨਹੀਂ ਲੈਣੇ,
ਦਊਂਗਾ ਤੁਹਾਨੂੰ ਲਓ, ਬਸ
ਬਸ
ਮੈਂ
ਗੱਲ ਖਤਮ, ਦੇਣੇ ਹੀ ਨਹੀਂ।
ਤੁਸੀਂ ਉਹ ਕਰਨਾ ਸਾਰਾ ਖਰਚਾ ਸਾਨੂੰ ਕੀ ਆ,
ਨਹੀਂ ਲੈਣੇ।
7 ਰੁਪਏ ਮੈਂ ਕਰੀ ਜਾਣਾ ਆਪੇ।
ਅਸੀਂ ਵਧਾ ਦੇਣਾ ਕੰਮ।
ਹੁਣ ਵੀ ਮੈਂ ਹੀ ਕਰਦਾ, ਤੁਸੀਂ ਤੇ ਸੁਆਹ ਕਰਦੀਆਂ ਤੁਸੀਂ, ਮੈਨੂੰ ਪਤਾ ਤੁਹਾਡਾ।
ਮੈਂ ਤਾਂ ਹੁਣ ਜਿਹੜਾ ਤੇਰੇ 400-500 ਰੁਪਏ ਮੇਰੇ ਵੱਲ ਰਹਿੰਦਾ ਹੈ ਉਹ ਤੇਰਾ ਦੇਣਾ ਬਸ, ਉਹ ਤੋਂ ਬਾਅਦ ਮੇਰੀ ਖਤਮ ਆ ਕਹਾਣੀ।
ਹਾਂ ਹਾਂ ਚਲੋ ਬਸ ਗੱਲ ਖਤਮ ਹੈ।
ਮੇਰਾ ਦੇਣਾ
ਇਹ ਤੁਸੀਂ ਹੈ ਹੀ ਨਹੀਂ, ਲਾਇਕ ਹੀ ਨਹੀਂ ਹੈਗੇ ਤੁਸੀਂ।
ਬਾਕੀ ਰਹੀ ਇਹਦੀ ਗੱਲ, ਇਹ ਵੀ
ਜੇ ਤੁਹਾਨੂੰ ਨੌਕਰਾਣੀ ਕਹਿੰਦਾ ਤਾਂ ਟੱਪਦੀਆਂ ਤੁਸੀਂ, ਫਿਰ ਨੌਕਰਾਂ ਕੋਲ ਪੈਸੇ ਲੈਂਦੀਆਂ।
ਇਹ ਉੱਥੇ ਟਪਾਉਣ ਲੱਗ ਜਾਂਦਾ ਵੀ ਦੋ ਪੈਸੇ। ਹੁਣ ਮੈਂ ਵਿੱਕੀ ਨਾਲ ਗੱਲ ਕਰਨੀ ਹੈ ਪਹਿਲਾਂ ਤੁਹਾਡੇ ਨਾਲ,
ਫੇਰ
ਹਾਂ
ਬਈ ਵਿੱਕੀ ਦੇ ਪੈਸੇ ਦੇਣੇ ਕਿ ਨਹੀਂ ਦੇਣੇ?
ਕਿਹੜੇ
ਉਹ ਫਿਲਮਾਂ ਦੇ ਪੈਸੇ ਲਾਉਣ ਲੱਗਿਆ, ਮੈਨੂੰ ਕਹਿੰਦਾ ਦੇ ਦੋ।
ਠੀਕ ਹੈ, ਮੈਂ ਤੁਹਾਨੂੰ ਦੇ ਦੇਣਾ
ਫਿਰ ਦੇਣੇ ਆ ਉਹਦੇ ਅਗਲੇ ਖਰਚੇ ਹੋਵੇ ਦੋ ਪੈਸੇ
ਹਾਂ ਵੀ ਮੈਂ ਤਾਂ ਆਪ ਕਹਿੰਦੀ ਆ
2000 ਰੁਪਇਆ, 2000 ਰੁਪਇਆ ਲੱਗਿਆ ਤੂੰ।
ਦੋ।
7000 ਤਾਂ ਲੱਗ ਲਿਆ, 7000 ਬਹੁਤ ਕਾਹਨੂੰ ਮਾਨਤਾ।
ਹਾਂ ਤੁਸੀਂ ਆਪਣਾ ਖਰਚਾ ਕਰੋ ਜਿਸੇ ਪੁੱਠੇ ਸੀ ਤਾਂ ਮੈਂ ਤਾਂ ਤੁਹਾਨੂੰ ਤਾਂ ਹੀ ਨਹੀਂ ਰੋਕਿਆ, ਨਹੀਂ ਮੈਂ ਤੁਹਾਨੂੰ
ਹਾਂ
ਅਰੇ ਐਂ ਕਰ, ਅੱਜ ਫੜ ਲਾ 7000, 2000 ਵਿੱਕੀ ਦਾ ਦੇ, 5 ਰਹਿ ਗਿਆ, ਉਹ ਚ ਆਪਾਂ 25-2500 ਵੰਡ ਲੈਣਾ, ਆਪੇ ਲੈ ਜਾਣਗੇ
ਜਾਣ ਦਿੰਦਾ।
ਚੱਲ ਦੇ ਦੇ ਸਾਨੂੰ 7000 ਰੁਪਇਆ ਦੇ ਦੇ।
ਸਬਜ਼ੀਆਂ।
ਸਬਜ਼ੀਆਂ ਤੇਰੀਆਂ ਨਹੀਂ ਮੁੱਕਦੀ ਤਾਂ ਤੈਨੂੰ ਮੈਂ 20 ਵਾਰ ਸਮਝਾਇਆ, 2-3 ਮਿਰਚਾਂ ਪਾ ਬਸ।
ਮੈਨੂੰ ਪਤਾ।
ਹਾਂ ਲੋੜ ਹੀ ਨਹੀਂ, ਖਰਚਾ ਤੈਂ ਘਟਾਉਣਾ
ਹਾਂ
ਹਾਂ,
ਆ ਮਹੀਨੇ ਘਟਾ ਦੇ, ਮੈਂ ਹੁਣ ਲੈ ਲੈਣੀ 7000 ਘਟਾ ਲਾ ਘੱਟ।
ਕੱਲੇ ਪਾਈਆਂ ਮਿਰਚਾਂ ਘੱਟ, ਮਿੱਠੇ ਮੁੱਠੇ ਛਾਪ ਜੀ ਬਣਾ ਕੇ ਦੋਹਰੇ ਮਾਰ।
ਪਰ ਇਹ ਗੱਲ ਕਹਿ ਦੇ
ਮਿੱਠੀ ਸਬਜ਼ੀ ਬਣਾਈ ਤਾਂ ਮੈਂ ਚਟਣੀ ਬਣਾਉਣ ਨੂੰ ਕਿਹਾ ਜੈਸਮੀਨ ਨੂੰ।
ਉਹ ਗੁਠਲਿਆਂ ਨੂੰ ਛੱਡ ਵਿੱਚ ਤੇ।
ਜਦ ਮੈਂ ਤੈਨੂੰ ਕਿਹਾ ਕਿਹਾ ਤੂੰ ਆਏ ਕਹਦੇ ਭਾਈ ਪਾਈਆਂ ਤਾਂ ਬਹੁਤ ਕੌੜੀਆਂ ਨਹੀਂ ਹੈਗੀਆਂ ਇੰਨੀਆਂ।
ਬਾਹਰ ਦਾ ਖਾਣਾ ਬੰਦ ਕਰ ਸਕਦੇ ਆ ਆਪਾਂ, ਘਰ ਜਿਹੜੀ ਚੀਜ਼ ਬਣਦੀ ਉਹ ਤਾਂ ਵਧੀਆ ਹੀ ਬਣਾਉਣੀ ਪੈਣੀ।
ਘਟਾ ਦੇ ਬਸ, ਘਟਾ ਦੇ ਮਹੀਨਾ ਘਟਾ ਦੇ, ਮੈਂ ਲੈ ਲੈਣੀ।
ਫੇਰ ਘਟਾਓ ਨਾ, ਜਦ ਤੱਕ ਕਹਿੰਦੀ ਕੱਲ ਵੀ ਬਰਗਰ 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 ਬਰਗਰ।
ਘਟਾ ਦੇ, ਮੈਂ ਲੈ ਲੈਣੀ ਆ, ਦੇ ਦਾ।
ਜੇ ਮੈਂ ਇਹ ਕਹਿ ਕੇ ਮਨ ਪਰਜਾਵਾ ਕਰ ਲਿਆ ਦਾ ਮਤਲਬ ਇਹ ਤਾਂ ਨਹੀਂ ਵੀ ਖਾ ਲਿਆ।
ਅੱਛਾ ਫੇਰ ਠੀਕ ਹੈ, ਚੱਲ ਹੁਣ ਠੀਕ ਹੈ, ਇਹ ਗੱਲ ਸਹੀ।
ਮੈਂ ਹੁਣ ਅੱਗੇ ਨੂੰ ਸੋਚਿਆ ਕਰੂੰਗਾ, ਜਦ ਤੁਸੀਂ ਕੋਈ ਚੀਜ਼ ਮੰਗਾਉਣੀ ਹੈ ਮੈਂ ਕਹਿਣਾ ਇਹਦਾ ਮਨ ਪਰਚਾਵਾ ਕਰਦੇ, ਠੀਕ ਹੈ ਨਾ?
ਕੋ ਗੁਠਲੇ ਵੀ ਕੱਢ ਦੋ।
ਓਕੇ,
ਹੁਣ ਤੁਸੀਂ ਵੀ ਐਂ ਕਰਿਆ ਕਰਿਓ।
ਆ ਦੇਖ,
ਆਹ ਤਾਂ ਕਰਨੀ ਕਰਨਾ, ਇਹ ਤਾਂ ਮਨ ਪਰਚਾਵਾ ਕਰਦੇ।
ਆਪ ਅਸੀਂ ਕੋਈ ਵੀ ਕੰਮ ਕਹਿ ਦਈਏ ਕਰਦੇ ਨਹੀਂ ਹੈਗੇ ਬਾਈ।
ਉਹ ਸੁਖਬੀਰ ਯਾਰ, ਤੁਹਾਡੀ ਵੀਡੀਓ ਨੂੰ ਦੇਖ ਕੇ ਲੋਕ ਕਿਆ ਕਹਿੰਦੇ ਹੋਣਗੇ ਵੀ ਇਹ ਲੜਦੇ ਹੀ ਰਹਿੰਦੇ ਆ, ਲੜਦੇ ਹੀ ਰਹਿੰਦੇ ਆ, ਲੜਦੇ ਹੀ ਰਹਿੰਦੇ ਆ।
ਮੈਨੂੰ ਤਾਂ ਆਪ ਪਤਾ ਨਹੀਂ ਕਿਆ ਬਿਨਾਂ ਮਤਲਬ ਦੀ ਬਹਿਸ
ਇਹ
ਪੰਗਾ ਕੌਣ ਛੇੜਦਾ?
ਅਸੀਂ ਨਹੀਂ ਛੇੜਿਆ, ਅੱਜ ਤਾਂ ਆਹ ਗੱਲ ਕਰਤੇ ਵੀ ਆਹ ਦੇਖੋ, ਹਾਂ ਵੀ ਅਚਾਰ ਬਹੁਤ ਵਧੀਆ ਬਣੂਗਾ ਭਾਈ, ਜੇ ਕਿਸੇ ਨੇ ਖਾਣਾ ਹੈ ਤਾਂ ਜ਼ਰੂਰ ਆਇਓ ਸਾਡੇ ਘਰ ਖਾਣ ਨੂੰ।
ਕਿਹਨੇ ਛੇੜਿਆ, ਕੁਛ ਵੀ ਨਹੀਂ ਛੇੜਿਆ। ਅਚਾਰ ਦੀ ਗੱਲ ਚੱਲਦੀ ਚੱਲਦੀ ਚ ਕਿੱਧਰ ਤੇ ਕਿੱਧਰ ਰਿਹਾ।
ਅਸੀਂ ਜਿਹੜੇ ਕੋਈ ਭਾਈ ਸਾਡੇ ਸਬਸਕ੍ਰਾਈਬ ਵੀਰ ਆਉਂਦੇ, ਸਾਡੇ ਰਿਸ਼ਤੇਦਾਰ ਆਉਂਦੇ, ਅਸੀਂ ਉਹਨਾਂ ਦੀ ਬਹੁਤ ਸੇਵਾ ਕਰਦੇ ਹਾਂ।
ਨਾਲੇ ਇੱਕ ਇੱਕ ਹੋਰ ਗੱਲ ਆ, ਉੱਤੇ ਚਟਣੀ ਕੁੱਟਦੇ ਤੇ
ਹਾਂ, ਇਹ ਉਹਦੇ 'ਚ ਵੀ ਕੁਛ ਰਹਿ ਗਿਆ ਹਲ ਵਿੱਚ।
ਹਾਂ
ਰਹਿਣ ਦੇ, ਮੈਂ ਨਹੀਂ ਕੁਝ ਕਹਿਣਾ,
ਰਾਤ ਸਬਜ਼ੀ ਤੁਹਾਡੀ ਬਣੀ ਸੀ ਮਿੱਠੀ, ਹੈਂ, ਤਾਂ ਕਰਕੇ ਉਹ ਚਟਨੀ ਜੈਸਮੀਨ ਨੂੰ ਕਹਿ ਕੇ ਕਟਵਾਈ ਵੀ ਜੈਸਮੀਨ ਚਟਨੀ ਕੁੱਟ।
ਭੁੱਲ ਗਈ ਮੈਂ।
ਚਟਣੀ ਮੁੱਕਦੀ ਕਦ ਆਪਣੇ ਘਰ 'ਚ?
ਖਤਮ ਕਦ ਹੋਈ ਹੈ ਚਟਣੀ, ਪਹਿਲਾਂ ਤਾਂ ਮੈਨੂੰ ਆਏ ਦੱਸੋ।
ਕੱਲ ਜੇ ਰਾਤ ਮੜ ਗਈ ਮੁੱਕ ਗਈ ਤਾਂ ਸਾਡੀ ਚਟਣੀ ਨਹੀਂ ਬਣਾਉਂਦੇ ਸੀ।
ਮੇਰੀ ਗੱਲ ਸੁਣੋ ਇੱਧਰ, ਤੁਸੀਂ ਚਟਨੀ ਤੁਹਾਤੇ ਚਟਨੀ ਮੰਗੀ ਹੋ ਨਹੀਂ, ਪਤਾ ਕਿਆ ਗੱਲ ਹੈ, ਪਿਛਲੇ 5-6 ਦਿਨ ਹੋ ਗਏ ਲਗਾਤਾਰ ਤੁਹਾਡੀ ਸਬਜ਼ੀ ਇੱਕ ਨੰਬਰ ਬਣਦੀ ਆਉਂਦੀ ਹੈ, ਕੋਈ ਸ਼ੱਕ ਨਹੀਂ।
ਤੁਸੀਂ ਚਟਣੀ ਖਾਂਦੇ ਹੋ ਨਾ?
ਆਏ ਹਾਂ, ਮੈਂ ਸਭ ਕੁਝ ਖਾਂਦਾ, ਜੋ ਤੁਸੀਂ ਦੇ ਦਿੰਦੇ ਹੋ ਮੈਂ
ਸਵੇਰੇ ਖਾਧੀ ਆ ਨਾ ਤੁਸੀਂ ਚਟਣੀ?
ਦੁਪਹਿਰੇ ਰੋਟੀ ਬਣਾ ਕੇ ਖਾ ਲੈਂਦੇ ਆ।
ਸਭ ਕੁਝ ਖਾਂਦਾ।
ਸਾਰਾ ਕੁਝ ਖਾਧਾ ਹੋਇਆ।
ਨਹੀਂ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਬਈ, ਪਾਪਾ ਜੀ ਵੀ ਕਹਿ
ਮੈਂ ਤੁਹਾਡੇ ਨਾਲ ਲੜ ਨਹੀਂ ਸਕਦਾ ਬਸ।
ਤੁਹਾਡੀ 5-6 ਦਿਨ ਹੋ ਗਏ ਸਬਜ਼ੀ ਬਣਦੀ ਆ ਵਧੀਆ, ਤੁਹਾਤੇ ਚਟਨੀ ਕਿਸੇ ਨੇ ਮੰਗੀ ਨਹੀਂ, ਰਾਤ ਮਿੱਠੀ ਜੀ ਬਣੀ।
ਦਿੰਦੇ ਆ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਚਟਣੀ ਮੁੱਕਦੀ ਆ, ਪਾਪਾ ਜੀ ਜਸਮੀਨ ਨੂੰ ਜਦੇ ਕਹਿ ਦਿੰਦੇ, ਕਿਉਂਕਿ ਉਹ ਚਟਣੀ ਥੋੜੀ ਜਿਹੀ ਚਟਪਟੀ ਵਧੀਆ ਬਣਾ ਦਿੰਦੀ ਆ।
ਰਾਤ ਆਲੂ ਮਿੱਠੇ ਤੇ।
ਅੱਛਾ,
ਪਾਪਾ ਜੀ ਜਦੇ ਕਹਿ ਦਿੰਦੇ ਆ, ਜੈਸਮੀਨ ਨੇ ਚਟਣੀ ਨੀ ਕੁੱਟੀ ਅੱਜ।
ਪਰ ਜਾਣੀ ਤੁਸੀਂ ਪਾਪਾ ਜੀ ਨੂੰ ਖਿਲਾਈ ਜਾਂਦੇ, ਸਾਨੂੰ ਨਾ ਕਦੇ ਰੱਖਿਓ, ਮੇਰੇ ਉਹਦੇ ਵਿੱਚ ਨਾ ਰੱਖਿਓ ਕਦੇ ਵੀ ਥਾਲੀ ਵਿੱਚ ਰੱਖ ਕੇ ਭੇਜ ਦਿਓ ਮੜੀ ਜੀ।
ਆ ਮੈਂ ਤੁਹਾਨੂੰ ਤੂੰ ਤਾਂ ਖਾਂਦੇ ਖੁੰਦੇ ਨਾ ਲੱਤਾਂ ਮਾਰਦੇ ਆ।
ਅੱਜ ਤੇਰਾ ਭਲਾ ਹੋ ਜੇ, ਕਰ ਲੋਕੀ ਨੂੰ ਭਾਂਡਾ, ਇੱਕ ਨਵੀਂ ਗੱਲ ਕਰ।
ਹੋਰ ਕਿਆ, ਤੁਹਾਡੇ ਵਾਲੀ ਗੱਲ ਆ ਇਹ, ਤੁਹਾਡੇ ਵਾਲਾ ਡਾਇਲੌਗ ਆ।
ਨਹੀਂ ਹੁਣ ਆਹ ਅੰਬੀਆਂ ਦਾ ਕੀ ਕਰਨਾ?
ਲੋ ਜੀ, ਇਹ ਤੁਹਾਨੂੰ ਲੱਗਦਾ ਹੋਊਗਾ ਵੀ ਇਹ ਅਚਾਰ ਸਵਾਦ ਬਣ ਜਾਊਗਾ ਹਨਾ, ਪਰ ਹਾਂ ਗੱਲ ਤਾਂ ਠੀਕ ਆ, ਅਚਾਰ ਚਟਪਟਾ ਹੀ ਹੁੰਦਾ, ਗੱਲਾਂ ਵੀ ਤਾਂ ਹੀ ਉਹ ਕੌੜੀਆਂ ਚਟਪਟੀ ਜਿਹੀਆਂ ਹੁੰਦੀਆਂ
ਟਾਪ ਕੇ ਜੇ ਅਗਰ
ਖੱਟਾ ਮਿੱਠਾ,
ਹਨਾ, ਖੱਟੀਆਂ ਮਿੱਠੀਆਂ ਗੱਲਾਂ ਜਿਹੀਆਂ ਹੁੰਦੀਆਂ, ਉਹੀ ਖੱਟਾ ਮਿੱਠਾ ਜਿਹਾ ਇੱਧਰ ਉਹ ਚੱਲ ਪਿਆ।
ਆਹ ਗੰਨਾ ਵੱਢਣ ਵਾਲੀ ਮਸ਼ੀਨ ਆ ਜਿਹਦੇ ਆ ਕੰਮ ਲੱਗੇ ਹੋਏ ਨੇ
ਅੱਛਾ, ਇਹ ਤੂੰ ਲੈ ਕੇ ਕਿੱਥੇ ਆਇਆ ਮੈਨੂੰ ਇਹ ਨਹੀਂ ਪਤਾ।
ਰਾਜੂ ਬਾਈ ਕੋਲ ਤੇ
ਅੱਛਾ, ਰਾਜੂ ਬਾਈ ਕੋਲ ਤੇ ਲੈ ਕੇ ਆਇਆ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਉਹਨੇ ਪਰਸੋਂ ਤੇ ਦੱਸਿਆ ਤਾਂ ਮੈਨੂੰ ਵੀ ਅੰਬੀਆਂ ਵੱਢਦੇ ਉਹਦੇ ਨਾਲ, ਮਾਂ ਚੱਲ ਮੈਂ ਵੀ ਵੱਢ ਲੈਂਦਾ। ਜੇ ਇਹਨੂੰ ਨਾ ਲਿਆਉਂਦਾ ਇਹ ਵੱਢੇ ਨਹੀਂ ਤੇ ਆਉਣੀ, ਅੰਬੀਆਂ ਕਿਉਂ ਕਰਨੀਆਂ ਇਹਦੀਆਂ ਪਿਛਲੇ ਸਾਲ।
ਕਿਉਂਕਿ ਕੈੜੀ ਆ ਨਾ ਇਹ।
ਧੰਨਵਾਦ ਮਾਸੀਰਾਂ ਦਾ ਜਿਨ੍ਹਾਂ ਨੇ ਚੁਗੀਆਂ ਉੱਥੇ ਮਾਣੇ ਮਾਜਰੇ ਤੇ ਆਈਆਂ ਭਾਬੀ ਜੀ ਦੇ ਪੇਕਿਆਂ ਦੇ,
ਪੇਕਿਆਂ ਦੇ ਨਹੀਂ ਯਾਰ, ਬਾਈ ਦੇ ਸਹੁਰਿਆਂ ਤੇ ਕਹਿ, ਭਾਬੀ ਦੇ ਪੇਕਿਆਂ ਦੇ ਨਾ ਕਹਿ।
ਬਾਈ ਦੇ ਸਹੁਰਿਆਂ ਤੇ ਆਈ ਆ, ਭਾਬੀ ਜੀ ਦੇ ਪੇਕਿਆਂ ਤੇ ਆਈ ਆ, ਕਰਨ
ਨਹੀਂ ਨਹੀਂ, ਇਹਦੇ ਪੇਕਿਆਂ ਦੇ ਨਹੀਂ, ਮੇਰੇ ਸਹੁਰਿਆਂ ਤੇ ਆਈ ਆ।
ਦੇ ਨਾਨਕਿਆਂ ਤੇ ਆਈ ਆ, ਜੈਸਮੀਨ ਦੇ ਨਾਨਕਿਆਂ ਤੇ ਆਈ ਆ।
ਹਾਂ ਹਾਂ, ਵਾਹ,
ਲਓ
ਸ਼ੁਭਰੀਤ ਕਿੱਦਾਂ ਕੈਨੇਡਾ ਗਈ?
ਸਾਰਿਆਂ ਦੇ ਨਾਨਕੇ ਆ, ਸਾਰਿਆਂ ਦੇ ਨਾਨਕਿਆਂ ਤੇ ਆਈ।
ਨਹੀਂ, ਸਾਡੇ ਪੇਕੇ ਤਾਂ ਮੇਰਾਂ ਦੇ ਲਾ ਦੇ, ਇਹਨਾਂ ਨੂੰ ਮਿਲ ਜਾਉਂਦੇ ਆ, ਇਹ ਆਪਣੀਆਂ ਰੋਟੀਆਂ ਕਿਸੇ ਕੰਮ ਨਹੀਂ ਕਰਦੇ ਜਾਂ ਪੇਕਿਆਂ ਨੂੰ।
ਹਾਂ
ਆ ਤਾਂ ਤਾੜੀ ਮਾਰ
ਹਾਂ
ਇਹ ਵੱਜ ਲਈ ਤਾੜੀ, ਔਖਾ ਹੀ ਆ, ਔਖਾ ਹੀ ਆ ਇਹਨਾਂ ਦਾ,
ਹੱਲੇ ਦੀ ਆਉਣੀ।
ਔਖਾ ਹੀ
ਮੇਰੇ
ਗੁਠਲੀਆਂ ਵੀ ਕੱਢ ਲਓ।
ਹੈ,
ਯਾਦ ਆ ਗਿਆ, ਮੇਰੇ ਕੋਲ ਕੋਲ ਕਰਾ ਹੋ ਗਿਆ ਵੀ ਆਪੇ ਕਹਿਣ ਲੱਗੀ ਹੋਈ ਇਹਨਾਂ ਦੇ ਪੇਕਿਆਂ ਦੇ ਆਏ ਅੰਬੀਆਂ।
ਫਿਰ ਕਿਆ ਹੋ ਗਿਆ, ਉਹਨਾਂ ਨੇ ਇਕੱਠੀਆਂ ਮੈਂ ਕਿਹਾ ਤਾਂ ਉਹਨਾਂ ਨੇ ਵਿਚਾਰਿਆਂ ਨੇ ਉਧਰ ਹਨੇਰੀ ਆਈ ਰਾਤ ਨੂੰ।
ਔਖਾ ਹੀ ਹੈ ਕੰਮ ਇਹਨਾਂ ਦਾ। ਲੈ
ਨਹੀਂ, ਇਹ ਐ ਵੀ ਕਹਿ ਸਕਦੇ ਆ ਜਵਾਈਆਂ ਨਾਲ ਪਿਆਰ ਹੀ ਬਹੁਤ ਉਹਨਾਂ ਨੂੰ।
ਉਹ ਤੁਹਾਡੇ ਕਰਕੇ ਥੋੜਾ ਭੇਜਦੇ ਹੋ, ਸਾਡੇ ਕਰਕੇ ਭੇਜਦੇ ਆ ਵੀ।
ਵੀ ਇਹਨਾਂ
ਮੈਨੂੰ ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ ਦੇਖ ਲੈ,
ਆਈ ਤੁਹਾਡੇ ਪੇਕਿਆਂ ਦਾ ਫੋਨ ਕਿਹਨੂੰ ਕਰਿਆ, ਕਿਹਨੇ ਕਰਿਆ ਫੋਨ ਤੁਹਾਨੂੰ ਪਤਾ?
ਉਹ ਉਹਨਾਂ ਨੇ ਕਿਹਾ ਵੀ
ਕਿਆ
ਕਿਹਨੇ ਕਿਹਨੇ ਨੇ?
ਆਓ ਅੰਬੀਆਂ ਨਾਲ ਰਜਾ ਦਈਏ ਤੁਹਾਨੂੰ।
ਹਾਂ, ਅੰਬੀਆਂ ਨਾਲ ਰਜਾ ਦੀ ਉੱਥੇ।
ਯਾਰ ਜੀ ਤੇ ਭਾਬੀ ਨੇ ਕਰਿਆ ਸਾਡੀ ਨੇ ਫੋਨ
ਹਾਂ
ਹਾਂ, ਫੇਰ ਮੈਂ ਕਹਿ ਕੇ ਆਇਆ ਤਾਂ ਉਹਨੂੰ ਵੀ ਜੇ ਹਵਾ ਹਵਾ ਚੱਲਦੀ ਹੈ, ਵੀ ਜੇ ਅੰਬੀਆਂ ਗਿਰੀਆਂ ਤਾਂ ਭੈਣ ਬਣ ਕੇ
ਵਿਕਰਮ ਸਿਆਂ ਨੂੰ ਵੀ ਵੀਰੇ।
ਇਕੱਠੀਆਂ ਕਰ ਦਿਓ ਬਸ, ਗੱਲ ਤਾਂ ਬਾਕੀ ਸਹੀ ਗੱਲ ਆ ਉਹਨਾਂ ਦੀ।
ਇਕੱਠੀਆਂ ਕਰ ਲਈ ਲੈ, ਮੈਂ ਆਪੇ ਜਾਊਂਗਾ, ਉਹਨਾਂ ਨੇ ਕਰ ਲਈਆਂ ਇਕੱਠੀਆਂ। ਹਾਂ, ਉਹ ਪਰ ਵੀਡੀਓ 'ਚ ਧੰਨਵਾਦ ਵੀ ਸਪੈਸ਼ਲ ਕਰਤਾ ਉਹਨਾਂ ਦਾ ਵੀ ਭਾਈ ਉਹਨਾਂ ਨੇ ਅੰਬੀਆਂ ਭੇਜੀਆਂ ਸਾਨੂੰ ਅਚਾਰ ਪਾ ਕੇ, ਅਸੀਂ ਡੱਬਾ ਉਹਨਾਂ ਨੂੰ ਵੀ ਦੇ ਦਾਂਗੇ ਵਿੱਚ ਤੇ ਥੋੜ੍ਹਾ ਬਹੁਤਾ ਜੇ ਰਲਿਆ ਉਹਨਾਂ ਦਾ ਵਿੱਚ, ਜੇ ਰਲਿਆ ਉਹਨਾਂ ਦਾ ਵਿੱਚ।
ਹਾਂ, ਵੱਧ ਗਿਆ।
ਹਾਂ, ਆਹ ਤਾਂ ਪੱਕੀ ਯਾਰ ਜ਼ਿਆਦਾ
ਚੱਲ ਕੋਈ ਨਾ, ਅੱਜ ਇੱਕ ਮੀਂਹ ਯਾਰ ਬਹੁਤ ਹਨੇਰੀ ਦੱਸੀ ਹੋਈ ਆ ਫੇਰ।
ਅੱਜ ਫੇਰ ਅੱਜ ਭਾਈ ਆਪਣੀਆਂ ਟਾਕੀਆਂ ਟੁਕੀਆਂ ਦਾ ਮਾੜਾ ਜਿਹਾ ਧਿਆਨ ਰੱਖਿਓ।
ਵਾਹ।
ਫੇਰ ਤਾਂ ਮੈਂ ਕਹਿੰਦੀ ਆ ਮਕਾਨ ਦੇ ਸਾਰੇ ਸ਼ੀਸ਼ੇ ਪੈਣੇ।
ਨਹੀਂ, ਜਿਹੜਾ ਇਹ ਆਏ ਕਾ ਜਿਹੜਾ ਇੱਕ ਅੱਧਾ
ਤੇਰਾ ਦਿਮਾਗ ਬਸ ਸਾਡੇ 7000 ਚ ਤੁਹਾਡੇ ਚੋਂ ਘੱਟ ਹੋਣਾ ਇਹ ਸਾਰੀ ਕੰਮ,
ਕਾਹਦੇ ਘੱਟ ਹੋਣਾ?
ਜਿਹੜਾ ਇੱਕ ਅੱਧਾ ਸੀਸਾ ਰਹਿ ਗਿਆ ਉਹ ਲਾ ਦਿਓ।
ਕਿਉਂਕਿ ਤੁਸੀਂ ਲਾਉਣੀਆਂ ਚਟਿਕਣੀਆਂ ਤਾਂ ਅਸੀਂ ਲਾਉਣੀਆਂ, ਚਟਿਕਣੀਆਂ ਤਾਂ ਤੁਸੀਂ ਲਾਉਣੀਆਂ।
ਇਹ ਜਿਹੜਾ ਇੱਕ ਅੱਧਾ ਸੀਸਾ ਰਹਿ ਗਿਆ ਉਹਦੇ ਟਾਕੀਆਂ ਲਾ ਦਿਓ,
ਠੀਕ ਹੈ,
ਪਤਾ ਨਹੀਂ ਉਹੀ ਹੱਸੀ ਜਾਂਦੇ, ਕਿਆ ਗੱਲ ਕਰਨੀ ਹੈ
ਨਹੀਂ ਤਾਂ ਦਰਵਾਜ਼ੇ ਮੂਹਰੇ ਚਾਦਰਾਂ ਹੀ ਲਾਉਣੀਆਂ ਪੈਣੀਆਂ।
ਚਲੋ ਕੁਛ ਨਹੀਂ ਪਤਾ
ਪਤਾ ਨਹੀਂ ਤੁਹਾਨੂੰ ਸਮਝ ਲੱਗੀ ਸੀ ਤੇ ਹੱਦ ਆ,
ਉਹ
ਜੀ।
ਤੁਹਾਨੂੰ ਤਾਂ ਆਪ ਨਹੀਂ ਸਮਝ ਲੱਗੀ।
ਆ ਤੇਰੇ ਨਾਲ ਮੈਂ ਗਰਦਨ ਹੁਣ ਵੜ ਦੇਣੀ,
ਲੈ ਬਸ ਆਹ
ਲੈ
ਸਮਝ ਗਿਆ?
ਵੱਢਣ ਵਢਾਉਣ ਤੱਕ ਹੀ ਆ ਕੰਮ, ਹੋਰ ਤਾਂ ਕਸ ਹੈ ਨਹੀਂ।
ਆ ਪੁੱਠੀ ਜੀ ਗੱਲ,
ਉਹਨਾਂ ਨੇ ਕਿਹਾ ਤੇਰੇ ਵੀਰ ਜੀ ਨੇ, ਕਹਿੰਦੇ ਭਾਈ ਵੀ ਅੱਜ ਵੀ ਦੇਖ ਲਿਓ ਆਪਣੇ ਟਾਕੇ ਟੁੱਕੇ ਲਾ ਦਿਓ।
ਫਿਰ ਠੀਕ ਆ, ਕਹਿਣੀ ਆ, ਸਿਆਣੇ ਬੰਦੇ ਦਾ ਕੰਮ ਹੁੰਦਾ ਕਹਿਣਾ।
ਉਹ ਟਾਕਿਆਂ ਲਾਉਣ ਦਾ ਫਾਇਦਾ ਹੈਗਾ ਕੋਈ ਵਿੱਚ ਸੀਸਾ ਤਾਂ ਹੈ ਨਹੀਂ।
ਲੈ ਲਓ, ਕਾਹਤੇ ਨਹੀਂ ਫਾਇਦਾ ਖੁੱਲ
ਪਰ ਜਿਹੜੀਆਂ ਚ ਹੈਗੇ ਆ ਉਹਨਾਂ ਨੂੰ ਤਾਂ ਦੇਖ ਲੈ ਕੇ ਉਹ ਵੀ ਬਣਨਗੀਆਂ।
ਉਹ ਵੀ ਮੈਂ ਕਹਿਤਾ ਵੀ ਇੱਕ ਅੱਧੀ ਜਿਹੜੀ ਰਹਿ ਗਈ ਭਾਈ ਲਾ ਲਿਓ।
ਬਸ। ਜ਼ਬਾਨ ਕਾਲੀ ਆ, ਮਿੱਟੀ ਮੁੱਟੀ ਚੱਕ ਲਿਓ।
ਉਹ
ਵਾਕਈ ਸਹੀ ਗੱਲ।
ਦੇਖ ਲਿਆ,
ਤੂੰ ਚੱਕ ਲਾ, ਇਹ ਇੱਜ਼ਤ ਕਰਨੀ ਭੁੱਲ ਗਿਆ ਜੀ ਮੇਰੀ ਭਾਂਬਰੀ ਜਾ ਕੇ,
ਹਾਂ ਹਾਂ,
ਲੈ ਭਾਈ ਆਹ ਦੇਖ ਲੈ, ਆਹ ਦੇਖੀ, ਆਹ ਦੇਖ ਵੀ ਭੰਬਰੀ ਇਹੋ ਜਿਹੀਆਂ ਗੱਲਾਂ ਸਿਖਾਈਆਂ ਜਾਂਦੀਆਂ।
ਜਮਾ ਨਹੀਂ ਤਾਂ ਲੱਗਦਾ।
ਦੇਖ ਲੈ ਤੇਰੇ ਪੇਕਿਆਂ ਨੂੰ ਕਿਆ ਕਹੇ ਨੇ
ਇਹ ਮੁੜ ਤੜ ਕੇ ਆਈ ਆਉਂਦੀ,
ਇਹ ਤੇਰੀ
ਇਹ
ਮੈਂ
ਗੱਲ ਹੀ ਆ ਗਈ।
ਦੇਖ, ਆਹ ਦੇਖ, ਆਹ ਦੇਖ, ਆਕਣਾ ਲੱਗਦਾ ਪਤਾ।
ਕਿਆ ਕਰਾਂ, ਇਹ ਐਂ ਆਉਂਦੀ ਆ। ਹਾਂ, ਇਹ ਗੱਲਾਂ ਗੱਲਾਂ ਚ ਸੁਣਾਉਂਦੀ ਆ।
ਲੈ ਤਾੜੀਆਂ ਮਾਰ, ਤਾੜੀ ਲੈ, ਨਾ ਤਾੜੀ ਮਾਰੀ, ਤਾੜੀ ਮਾਰੀ, ਮਾਰੀ ਤਾੜੀ ਮਾਰੀ ਮਾਰੀ,
ਰੀਤ ਨੂੰ ਵੀ ਆ ਕਹਿੰਦੀ ਤਿੱਦਣ ਵੀ ਤੈਨੂੰ ਤੇਰੇ ਨਾਨਕਿਆਂ ਨੇ ਆਹੀ ਸਿਖਾਇਆ, ਕਿਆ ਕਰਦੀ ਤੇ ਕੇਲਾ ਖਾ ਕੇ ਕਿ ਕੇਲਾ ਕੇਲਾ ਸਿੱਟਿਆ ਤੋਦਣ, ਉਹਨੇ ਕੇਲਾ ਸਿੱਟਿਆ ਤਾਂ ਉਦਣ ਕਿਹਾ ਤਾ।
ਹਾਂ ਮਾਰੀ ਤਾੜੀ, ਲੈ ਮਾਰੀ ਤਾੜੀ, ਮਾਰ ਤਾੜੀ ਮਾਰੀ। ਆ ਦੇਖ ਲੈ, ਹਾਂ
ਇਹ ਆਪਣੇ ਸਮਝਦੀ ਨਹੀਂ ਨਾ, ਉਹਨਾਂ ਨੂੰ ਤਾਂ ਕਹਿ ਦਿੰਦੀ ਆ।
ਬਸ ਆਹੀ ਹੈ ਫਿਰ, ਦੇਖ ਆਹੇ ਫਿਰ ਤੇ ਦੇਖ ਲੈ, ਤੂੰ ਸਮਝ ਲਈ, ਤੂੰ ਤਾਂ ਮਾਰਦੀ ਤਾੜੀਆਂ, ਮਾਰ ਤਾੜੀਆਂ ਹੁਣ ਚੱਲ।
ਮੈਂ ਸਮਝਦੀ ਆ ਮਾੜੇ ਮਾਜਰੇ ਵਾਲਿਆਂ ਨੂੰ, ਇਹ ਨਹੀਂ ਸਮਝਦੀ।
ਇਹ ਲੜਾਉਨੇ, ਚੁੱਪ ਕਰ ਜਾ, ਚੁੱਪ ਕਰ ਜਾ।
ਇਹ ਗੱਲ ਹੈ ਸਹੀ, ਤੂੰ ਕਹਿੰਦੀ ਆ ਗੱਲ ਗੱਲ ਚ
ਆ ਦੇਖ ਤੂੰ, ਆ ਦੇਖਿਆ ਇੱਕ ਨਾ ਬੋਲਦੀ ਤੈਨੂੰ, ਇੱਧਰ ਦੇਖ ਤੂੰ,
ਆਏ ਤੂੰ
ਆ ਨਾ,
ਇੱਧਰ ਆ ਦੇਖ ਤੇ ਤੂੰ ਪਰ ਆ ਗਈ ਆਇਆ ਸਵਾਲ
ਆ ਗਈ, ਤੂੰ ਪਰ ਆ ਗਈ।
ਤੁਸੀਂ ਆਹੀ ਗੱਲ ਕਹਿੰਦੇ ਆ
ਹੁਣ।
ਆ
ਹਾਂ ਦੇਖ, ਆ ਤੂੰ ਦੇਖ ਲੈ
ਗੱਲਾਂ ਗੱਲਾਂ ਚ।
ਦੇਖਿਆ
ਕਹਾ ਲੈ ਤੇ
ਮੈਂ ਮਾੜੇ ਮਾਜਰੇ ਨੂੰ ਆਪਣਾ ਸਮਝਦੀ, ਤੁਸੀਂ ਭਾਂਬਰੀ ਵਾਲਿਆਂ ਨੂੰ ਸਮਝਦੇ ਨਹੀਂ।
ਨਹੀਂ ਇਹ ਭਾਂਬਰੀ ਜਾ ਕੇ ਚਾਵਲ ਜਾਂਦਾ।
ਹਾਂ ਲੈ ਆਇਆ ਸਵਾਦ, ਆਇਆ ਸਵਾਦ?
ਸਮਝਦੀ ਕਿਉਂ ਨਹੀਂ?
ਉੱਥੇ ਹੈ ਕੌਣ ਆ ਚਮਲਾਉਣੇ ਵਾਲਾ?
ਆ ਦੇਖ ਲੈ, ਲੈ ਦੱਸ ਦੇ ਜਵਾਬ ਹੁਣ,
ਇਹ
ਹਾਂ
ਦੇ ਜਵਾਬ।
ਤਾਂ ਹੀ ਤਾਂ ਜੰਮਲ ਜਾਂਦਾ ਜੇ ਹੈ ਨਹੀਂ ਕੋਈ ਚਮਲਾਉਣੇ ਵਾਲਾ।
ਮੇਰੀ ਉਂਗਲੀ ਵੱਢੋ ਚੱਲੀ ਦੀ ਗੱਲਾਂ ਗੱਲਾਂ 'ਚ ਪਤਾ।
ਬੂਠਾ
ਹਾਂ
ਹਾਏ ਰੱਬਾ, ਮਾਰੋ ਤਾੜੀਆਂ।
ਹਾਂ, ਲੈ ਮਾਰਦੀ ਆ ਜਾ।
ਅਰੇ ਇਹ ਲੜਾਈਆਂ ਪਾਉਂਦਾ
ਤੂੰ ਲੈ, ਤੂੰ ਕਵਾ, ਤੂੰ ਆਇਆ ਸਵਾਦ, ਤੂੰ
ਅਸੀਂ ਤਾਂ ਐ ਲੜਨ ਲੱਗੇ ਗੱਲਾਂ ਵੱਖਰੀਆਂ,
ਐਨੀ ਜ਼ੋਰ ਦੀ ਹੈ।
ਤੂੰ ਤੂੰ ਕੇ ਤੂੰ ਕਾ ਆਇਆ ਸਵਾਦ
ਐ ਨਹੀਂ ਲੜਨ ਦੇ ਅਸੀਂ।
ਹਾਂ
ਆਈ ਮਾਮੂਲੀ।
ਆ ਤਾਂ ਮਾਮੂਲੀ ਜੀ ਗੱਲ ਆ, ਅਸੀਂ ਤਾਂ ਇਹਦੇ ਬਾਅਦ ਵੀ ਦੰਗੇ ਲੜ।
ਤੁਹਾਨੂੰ ਬੋਲਣ ਦੀ ਲੋੜ ਕਿਆ ਤੀ? ਮੈਂ ਕਿਹੜੇ ਗਾਂ ਕਿ ਡੈਡੀ ਦਾ ਨਾਂ ਲੱਤਾ ਤਾਂ ਸਰਿੰਦਰ ਦਾ ਨਾਂ ਲੱਤਾ ਤਾਂ ਕਿਹਦਾ ਲੱਤਾ ਤਾਂ ਮੈਂ ਤੈਨੂੰ ਕਿਹਾ ਚਾਮਲ ਜਾਂਦਾ ਡਰ ਪੈ ਨਹੀਂ ਹੈਗਾ ਉੱਥੇ ਕਿਸੇ ਦਾ, ਇੱਥੇ ਖਾਂਦਾ ਹੈ।
ਨਹੀਂ ਤੂੰ ਗੱਲਾਂ ਗੱਲਾਂ ਚ ਐ ਕਹਿੰਦੀ ਕਾਹਤੇ ਹੁੰਨੀ ਆ? ਇਹ ਤਾਂ ਗੱਲ ਸਹੀ ਆ, ਮੰਨਣੇ ਵਾਲੀ ਗੱਲ ਆ।
ਫਿਰ ਤੂੰ ਖੁਦ ਕਹਿੰਦੀ ਆ ਵੀ ਮੈਂ ਉੱਥੇ ਉਂਗਲੀ ਚੱਕਦੀ ਇਹਦੇ ਪਰ।
ਇਹ ਉੱਥੇ ਜਾ ਕੇ ਮੇਰੇ ਤੇ ਬਹੁਤ ਅਤਿਆਚਾਰ ਕਰਦਾ, ਇੱਥੇ ਆ ਕੇ ਦੀਦੀ ਤੋਂ ਬਹੁਤ ਡਰਦਾ।
ਫਿਰ ਹੁਣ ਆਪਣੇ ਲਾਈਨ ਪਰ ਆ,
ਅੱਛਾ ਜਾਣੀ ਹੁਣ, ਅੱਛਾ ਜਾਣੀ ਸੁਖਵੀਰ ਇੱਕ ਗੱਲ ਦੱਸ ਵੀ ਜਦ ਤੁਸੀਂ ਪੇਕਿਆਂ ਚਲੇ ਜਾਂਦੇ ਤੁਹਾਡਾ ਰੋਬ ਨਹੀਂ ਵੱਧਦਾ?
ਹੁਣ ਲਾਈਨ ਪਰ ਆ।
ਤੁਹਾਡੇ ਭਾਈ ਭੂਈ ਤੁਹਾਡਾ ਸਾਥ ਨਹੀਂ ਦਿੰਦੇ?
ਭਾਈ ਹੁਣ ਨਾ ਭਾਈ ਵੀ ਕੀ
ਮਤਲਬ ਕਿ ਅਸੀਂ ਤੁਹਾਡੇ ਪਰ ਰੋਬ ਮਾਰਦੇ ਉੱਥੇ ਜਾ ਕੇ, ਕਹਿਣ ਦਾ ਭਾਵ
ਆ ਮੇਰੇ ਥੱਪੜ ਮਾਰੇ।
ਗੱਲਾਂ ਪਰ ਅਸੀਂ ਮੈਂ ਮੇਰੇ ਭਾਈ
ਉਹ ਗੁਠਲੀ ਵੀ ਕੱਢ ਲੋ।
ਮਤਲਬ ਗੱਲ ਆ ਹੈਗਾ, ਔਖਾ ਹੀ ਆ ਕੰਮ ਬਸ ਹਨਾ।
ਮੇਰੀ ਮੰਮੀ ਮੇਰੇ ਭਾਈ ਕਦੇ ਮੇਰੇ ਗਲਤ ਗੱਲ ਪਰ ਸਾਥ ਨਹੀਂ ਦੇਣਗੇ।
ਸਗੋਂ ਜਦੋਂ ਧੀਆਂ ਭੈਣਾਂ ਆਪਣੇ ਘਰ ਜਾਂਦੀਆਂ, ਜੇਕਰ ਤੁਸੀਂ ਕੱਲ੍ਹ ਪਰਸੋਂ ਦੀ ਕਹਿੰਦੇ ਸਾਡੇ ਪਾਲ ਲੂੰਗੇ ਸਾਨੂੰ ਫਲਾਣਾ ਢਿਮਕਾ, ਜੇ ਉੱਥੇ ਜਾ ਕੇ ਤੇਰਾ ਘਰ ਵਾਲਾ ਤੇਰੇ ਪਰ ਰੋਬ ਮਾਰੇ ਫਿਰ ਤੇਰੀ ਕਿਆ ਇੱਜ਼ਤ ਹੈ ਮੈਨੂੰ ਦੱਸ ਪਹਿਲਾਂ।
ਹਾਂ ਉਹ ਤਾਂ ਹੈ ਗਰਵ ਦੀ ਗੱਲ ਆ। ਹਾਂ
ਸਾਡੇ ਨਾਲ ਜਿਹੜੇ ਕਰਦੇ ਆ ਉਹ ਪਤਾ ਕਿਆ ਕਰਦੇ ਆ, ਕਹਿੰਦੇ ਸਾਡੇ ਜਵਾਈ ਹੀਰਿਆਂ ਵਰਗੇ ਆ, ਤੁਸੀਂ ਉਹਨਾਂ ਦੇ ਡੰਗਰਾਂ ਵਰਗੇ।
ਹਾਂ ਹਾਂ, ਜੇ ਹੈਗੇ ਸੱਚ, ਓਹੋ ਬੰਦੇ ਸੱਚ ਸੱਚ ਨਾ ਜਿਹੜਾ ਹੁੰਦਾ ਸੱਚੇ ਹੁੰਦਾ।
ਇਹਦਾ ਜਵਾਬ ਮੈਂ ਤੁਹਾਨੂੰ ਦਿੰਦੀ ਹਾਂ ਇੱਧਰ।
ਦੇਖੋ ਆ ਸਬਸਕ੍ਰਾਈਬਰਾਂ ਨੂੰ ਪੁੱਛ ਕੇ ਦੇਖ ਲਓ ਵੀ ਤੁਹਾਡੇ ਘਰ ਦੇ ਕਿਹੇ ਜਿਹੇ ਆ।
ਹਾਂ ਦੱਸਦੀ ਹਾਂ।
ਹੈਂ, ਆ ਪੁੱਛ ਕੇ ਦੇ, ਦੇਖ ਭੈਣ ਬੈਠੀ ਦੇਖ, ਆ ਜਿਹੜੀ ਭੈਣ ਬੈਠੀ ਹੈ ਸਾਹਮਣੇ ਆ ਉਹਦੇ, ਕਿਰਨ ਭੈਣ ਬੈਠੀ ਦੇਖਦੀ ਵੀਡੀਓ ਇੱਕ ਤਾਂ ਨਾ, ਇੱਕ ਸਰਬਜੀਤ ਭੈਣ ਲੱਗੀ ਵੀ ਦੇਖਣ, ਅਕਬਾਲ ਕੌਰ ਭੈਣ ਲੱਗੀ ਵੀ ਦੇਖਣਾ, ਤੇ ਆਹ ਸਾਰੀਆਂ ਬੈਠੀਆਂ ਨੇ।
ਇਹ ਪਤਾ ਕਿਆ ਗੱਲ, ਪਤਾ ਕਿਆ ਗੱਲ
ਭੈਣੇ ਦੱਸੋ ਭਲਾ ਮਾੜਾ ਜਿਹਾ ਹਨਾ।
ਨਹੀਂ, ਭੈਣਾਂ ਤਾਂ ਬਹੁਤ ਦੇਖਦੀਆਂ। ਹੁਣ ਮੇਰੀ ਗੱਲ ਵੀ ਸੁਣ ਲਿਓ, ਬੜੀ ਗੱਲ ਸੁਣਨੇ ਵਾਲੀ ਆ।
ਹੂੰ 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 ਹਾਂ
ਕੋਈ ਵੀ ਧੀ ਭੈਣ ਮੰਨ ਕੇ ਚੱਲੀਏ, ਚਾਹੇ ਮੈਂ ਆ ਚਾਹੇ ਹੋਰ ਕੋਈ ਆ, ਚੱਲ ਛੇਤੀ ਛੇਤੀ ਆਪਣੇ ਪੇਕੇ ਗਾ ਕੇ ਨਹੀਂ ਦੱਸਦੀ ਹੈਗੀ ਵੀ ਮੇਰਾ ਘਰ ਵਾਲਾ ਲੜਦਾ ਹੈ, ਮੇਰੇ ਨਾਲ ਐਂ ਕਰਦਾ ਹੈ, ਮੇਰੇ ਨਾਲ ਐਂ ਕਰਦਾ ਹੈ।
ਹਾਂ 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 ਹਾਂ, ਛੇਤੀ ਛੇਤੀ ਦੱਸਣਾ ਵੀ ਨਹੀਂ ਚਾਹੀਦਾ ਹੁੰਦਾ, ਦੱਸਣਾ ਵੀ ਨਹੀਂ ਚਾਹੀਦਾ ਹੁੰਦਾ, ਬਹੁਤ ਬਹੁਤ ਗੱਲ।
ਉਹ ਥੋੜ੍ਹੀ ਬਹੁਤੀਆਂ ਗੱਲਾਂ ਹਾਜ਼ਮ ਕਰ ਲੈਂਦੀ ਹੈ। ਵਧੀਆ, ਹਾਂ ਵਧੀਆ ਵਧੀਆ।
ਹੂੰ ਹੂੰ
ਤੁਸੀਂ ਕਿਹਾ ਨਾ ਜਿਵੇਂ ਤੁਹਾਡਾ ਤੁਸੀਂ ਕਹਿੰਦੇ ਨੇ ਰੋਬ ਨਹੀਂ, ਅਸੀਂ ਉੱਥੇ ਵੀ ਤੁਹਾਡੀ ਇੱਜ਼ਤ ਬਣਾ ਕੇ ਰੱਖਦੇ ਹਾਂ। ਜੇ ਕੋਈ ਗੱਲ ਹੁੰਦੀ ਹੈ ਨਹੀਂ ਦੱਸਦੀ ਵੀ ਕੋਈ ਗੱਲ ਨਹੀਂ, ਮਾੜੀ ਮੋਟੀ ਗੱਲ ਆ,
ਅੱਛਾ ਟੌਰ ਬਣਾ ਕੇ, ਹਾਂ
ਹੋਰ
ਹੁਣ ਨਹੀਂ ਦਿੰਦੇ ਤੁਸੀਂ ਗੱਲ,
ਬੰਦਾ ਇੱਕ ਹੋ ਜਾਂਦਾ ਹੈ।
ਉਦਣ ਮੈਂ ਖਾ ਲਈ
ਮਤਲਬ
ਚੁੱਪ ਕਰ
ਆ, ਉਦਣ
ਉਹ ਮਤਲਬ ਆ ਕੋਈ ਲਾਭ
ਜਾ, ਚੁੱਪ ਕਰ ਜਾ।
ਮੈਂ ਗਿੱਚੀ 'ਚ ਥੱਪੜ ਖਾ ਲਏ ਡੈਡੀ ਦੇ ਸਾਹਮਣੇ, ਐਂ ਤਾਂ ਵੀ ਮੈਂ ਬਾਹਾਂ ਮਰੋੜਦਾ ਮੈਂ ਪੈਰ
ਤੁਹਾਡੇ। ਹਾਏ ਹਾਏ, ਮੈਂ ਇੰਨੀ
ਹਾਂ ਹਾਂ
ਮਰੋੜਦਾ।
ਕੁੱਟੀ ਹੈ ਭਾਂਬਰੀ, ਤੁਸੀਂ ਆਪ ਇਮੇਜਿਨ ਕਰ ਸਕਦੇ ਵੀ ਮੈਂ ਕਿੰਨੀ ਕੁ ਕੁੱਟੀ ਹੋਊਗੀ ਜੇ ਤੁਸੀਂ
ਮੈਂ ਘਰ ਜਾ ਕੇ ਦੱਸੂ ਪਤਾ
ਹਾਂ
ਕਿ ਮਾਰੇ ਨਹੀਂ ਹੋਏ
ਵੀਡੀਓ 'ਚ ਗੱਲ ਕਰਦੇ
ਉਹ ਵੀ ਕੁੱਟਣੇ
ਸੱਚ ਮਾਰੇ।
ਜੇ।
ਦੀ ਗੱਲ ਹੀ ਤੇ ਚਾਮਲ ਜਾਂਦਾ ਹੈ।
ਹਾਏ
ਡੈਡੀ ਕਹਿੰਦਾ ਨਿਆਣਿਆਂ ਬਣੇ ਮੰਗਣ ਲੜਨ ਲੱਗੇ ਹੋਏ ਆ, ਕਿਹਾ ਡੈਡੀ ਨੇ।
ਹਾਂ ਹਾਂ,
ਫੇ ਮੈਂ ਕਿਹਾ ਘਰ ਜਾਣ ਦੇ ਡੈਡੀ, ਤੂੰ ਘਰ ਜਾਣ ਤੇ ਸੁੱਖੋ ਹੈਗੀ ਆ।
ਧਮਕੀਆਂ ਦਿੱਤੀਆਂ ਨੇ ਸ਼ਰੇਆਮ ਮੈਨੂੰ।
ਨਹੀਂ ਤੂੰ ਇਹ ਤਾਂ ਕਿੱਡੀ ਬੜੀ ਗੱਲ। ਵੈਸੇ ਇੱਕ ਗੱਲ ਨੋਟ ਕਰੀ ਆ, ਅਸੀਂ ਤੁਹਾਡੇ ਪਰ ਇੱਥੇ ਰੋਬ ਚਲਾ ਸਕਦੇ ਹਾਂ, ਤੁਸੀਂ ਸਾਡੇ ਪਰ ਸਾਡੇ ਪੇਕੇ ਜਾ ਕੇ ਰੋਬ ਚਲਾਉਣੇ ਪਏ।
ਹਾਂ, ਚਲਾਉਂਗਾ ਠੀਕ ਹੈ, ਬਸ ਪੱਕੀ ਹੋਈ ਗੱਲ ਹੁਣ, ਹੋ ਗਈ ਪੱਕੀ ਗੱਲ।
ਹਾਂ ਨਹੀਂ ਚਲਾਉਣਾ ਹੈਗਾ, ਨਹੀਂ ਨਹੀਂ
ਹੁਣ ਇਹਨੇ ਕਮਿਟਮੈਂਟ ਕਰਤੀ, ਹੁਣ ਕੱਲ ਨੂੰ ਅੱਜ ਸ਼ਾਮ ਨੂੰ ਬੀਬੀ ਕੋਲ ਜਾਣਾ ਆਪਾਂ ਨੇ, ਮੈਂ ਰੋਬ ਚਲਾਉਣਾ, ਮੈਂ ਰੋਬ ਚਲਾਉਣਾ, ਮੈਂ ਜਾ ਕੇ ਹੁਣ ਉੱਥੇ ਜਾਣਾ ਹੀ ਰੋਬ ਚਲਾਉਣਾ ਹੀ ਚਲਾਉਣਾ ਉੱਥੇ।
ਮੇਰੀ ਮੰਮੀ ਹੈਗੀ ਆ ਕੱਲੀ, ਮੈਂ ਜਾਣਾ ਹੀ ਨਹੀਂ, ਮੈਂ ਜਾਣਾ ਹੀ ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਤੁਸੀਂ ਇੱਥੇ ਚਲਾਉਂਦੇ ਆ ਸਾਡੇ ਪਰ ਰੋਬ, ਠੀਕ ਹੈ ਨਾ? ਅਸੀਂ ਉੱਥੇ ਚਲਾਉਂਗੇ, ਠੀਕ ਹੈ, ਓਕੇ।
ਤੁਸੀਂ ਇਹ ਗੱਲ ਨਹੀਂ ਹੈਗੀ।
ਨਾਲੇ ਤਾਂ ਦੀਦੀ ਕਹਿੰਦੀ ਦਿਨ ਚ ਜਾਣਾ।
ਨਹੀਂ ਨਹੀਂ, ਉਹ ਜੋ ਮਰਜ਼ੀ ਹੈ, ਜਾਣਾ ਦਿਨ ਵਿੱਚ ਜਾਵਾਂਗੇ ਹੁਣ ਹੈ ਵੀ। ਬਾਕੀ ਇਹ ਗੱਲ ਹੈਗੀ ਆ, ਅਸੀਂ ਰੋਬ ਰੂਬ ਇਹ ਨਹੀਂ ਝੱਲਣਾ ਹੈਗਾ ਜੇ ਤੁਸੀਂ ਕਹੋ।
ਹਾਂ।
ਚੱਲ ਛੱਡ ਪਰੇ ਫਿਰ, ਰਹਿਣ ਦੇ। ਚਲੋ ਜੀ, ਮੈਂ ਥੋੜੀ ਦੇਰ ਤੱਕ ਦੁਬਾਰੇ ਮਿਲਦਾ। ਮੇਰਾ ਤਾਂ ਵਿਚਾਰਾ ਆਹ ਗਰਮੇ ਹੋ ਗਿਆ, ਕਹਿੰਦਾ ਬਸ ਮੈਨੂੰ ਜਵਾਬ ਦਿਓ। ਕਹਿੰਦਾ ਵੀ ਤੁਹਾਡੀ ਗਰਮੀ ਦੇਖ ਕੇ ਮੈਨੂੰ ਵੀ ਗਰਮੀ ਚੜ ਗਈ, ਕਹਿੰਦਾ ਕੈਮਰਾ। ਕਹਿੰਦਾ ਅਚਾਰ ਵੱਢ ਟੁੱਕ ਕੇ ਉਹਨੂੰ ਥੋੜਾ ਜਿਹਾ ਸੁੱਕਣਾ ਪਾਇਆ ਹੈ ਜੀ, ਤੇ ਹੁਣ ਆ ਗਏ ਜੀ ਖੇਤ ਦੇ ਵਿੱਚ। ਰੇਹ ਪਾਉਣਾ ਸੀਗਾ। ਦੋ ਡਾਏ ਦੇ ਯੂਰੀਏ, ਆਪਣਾ ਡਾਏ ਦੇ ਪਾ ਦੇਣੇ ਜੀ, ਅੱਧਾ ਕੁ ਯੂਰੀਏ ਦਾ ਹੈਗਾ ਵਿੱਚ, ਆਪਣੀ ਫਟੇਰਾ ਲਿਆਂਦੀ ਹੋਈ ਆ।
ਕਿੰਨੇ 4 ਕਿਲੋ ਪੈਂਦੀ ਜੀ ਇਹਨਾਂ ਦੀ ਕਿ 8 ਕਿਲੋ?
8 ਕਿਲੋ ਕਿੱਲੇ ਦੀ ਹੈ ਇਹ, 4-4 ਕਿਲੋ ਦਾ ਪੈਕਟ ਹੈ ਇਹ। ਤੇ ਇੱਧਰ ਪਾਣੀ ਵੀ ਚੱਲ ਰਿਹਾ, ਪਾਣੀ ਕੰਪਲੀਟ ਹੋ ਗਿਆ ਤਕਰੀਬਨ। ਮੋਟਰ ਲੱਗੀ ਜੀ ਬੰਦ ਕਰਨ, ਉਹਨੇ ਨੂੰ ਅਸੀਂ ਰਲਾ ਲੈਣਾ ਇਹ।
ਰਾਜੂ ਬਾਈ ਨੂੰ ਫੋਨ ਕਰਨਾ ਪੈਣਾ ਉਹਦਾ ਬਾਗੇ ਨੂੰ ਚੱਲਣਾ।
ਬਾਜਨ ਛੱਡਾ ਆ ਗਿਆ ਬਾਈ ਤਾਂ ਫਿਰ ਉਹ ਦੇਖਿਆ ਮੈਨੂੰ ਮੋਟਰਸਾਈਕਲ ਤੇ ਇੱਧਰ ਆਉਂਦਾ। ਹਾਂ, ਪਾਪਾ ਜੀ ਨੇ ਕਰਤਾ ਹੋਣਾ ਫੋਨ ਉਹਨੂੰ, ਫਿਰ ਤਾਂ ਹੀ ਆ ਗਿਆ ਉਹ। ਲਓ ਜੀ, ਹੁਣ ਆ ਨਹੀਂ ਯਾਰ, ਪਾਣੀ ਤਾਂ ਉੱਪਰ ਵਾਲੇ ਗੰਨੇ ਨੂੰ ਵੀ ਲੱਗਦਾ ਆਪਣਾ ਸੁੱਕਦਾ ਤਾਂ ਪਿਆ ਗੰਨਾ ਉੱਪਰ ਵਾਲਾ ਯਾਰ। ਇੱਥੇ ਜਿੱਥੇ ਆ ਦੇਖਦਾ ਬਹੁਤ ਬੁਰਾ ਹਾਲ ਹੋਇਆ ਵਾ ਇੱਥੇ ਤਾਂ ਦੋਨੇ ਪਾਸੇ ਹੀ। ਚਲੋ ਦੇਖਦੇ ਹਾਂ, ਪਾਪਾ ਜੀ ਨੇ ਕਿਹਾ ਹੀ ਹੋਣਾ ਕੁਛ ਨਾ ਕੁਛ। ਹੁਣ ਸਾਰਾ ਕੁਝ ਇਕੱਠੇ ਚਲਾ ਲੈਣਾ ਇਹ
ਹਾਂ ਹਾਂ,
ਕਿ ਫਟੇਰੇ ਨੂੰ ਹੋਰ ਪਾਸੇ ਰਲਾਉਣਾ? ਕੱਲਾ ਫਟੇਰਾ ਗੇਰਨਾ ਦਾ ਤਾਂ ਦੇਖ ਲੈ।
ਪਟੇਰੇ ਬਾਅਦ ਫੇਰ ਖੇਤ 'ਚ ਘੁੰਮਣਾ ਪੈਣਾ ਤਾਂ ਦਾਣਿਆਂ ਨੂੰ ਲਾ ਲੈਣਾ ਇਹਨੂੰ ਸਾਰਿਆਂ ਨੂੰ ਅੱਕਣੀ। ਪਿਛਲੇ ਸਾਲ ਮੈਂ ਉਹ ਗੰਨੇ ਚੱਕਣੀ ਜੇ ਰਿਹਾ ਤਾਂ ਮਿਕਸ ਕਰਕੇ ਰੇਤਾ ਗਿੱਲਾ ਕਰਕੇ ਥੋੜ੍ਹੀ ਜਿਹੀ ਗਿੱਲੀ ਜਿਹੀ ਕਰਕੇ ਦਾਣਿਆਂ ਨੂੰ ਲਾ ਦੇਣਾ ਇਹਨੂੰ।
ਅੱਛਾ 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 ਅੱਛਾ।
ਚੱਲ ਸਾਰਾ
ਇਹ ਤਾਂ ਬਣ ਜਾਣੀ ਗੱਲ।
ਇੱਕ ਝੋਲੀ 'ਚ ਸਾਰਾ ਕੁਛ ਨਹੀਂ।
ਉਹ ਥੋੜਾ ਥੋੜਾ ਤੈਨੂੰ ਐਂ ਲੱਗੀ ਜਾਂਦੇ ਜਿਵੇਂ ਥੋੜੇ ਪੀਲੇ ਪੀਲੇ ਜਿਹੇ ਹੋ ਗਏ ਹੁੰਦੇ ਬੂਟੇ ਇਹ, ਹਨਾ, ਆਲੇ ਦੁਆਲੇ ਜਿਹੇ ਦੇਖ ਕੇ।
ਆਲੇ ਦੁਆਲੇ ਦੇਖ ਕੇ ਲੱਗਦਾ।
ਰਾਜੂ ਬਾਈ ਨੂੰ ਫੋਨ ਕਰਿਆ ਤਾ ਜੀ? ਰਾਜੂ ਨੂੰ ਤਾਂ ਨਹੀਂ ਫੋਨ ਕਰਿਆ ਬਾਈ ਨੂੰ? ਮਹਾ ਉੱਪਰ ਵਾਲੇ ਗੰਨਿਆਂ ਨੂੰ ਵੀ ਭਰਨਾ ਤਾਂ ਉੱਪਰ ਵਾਲੇ ਵੀ ਬੱਤੀਆਂ ਜਿਹਾ ਪੱਟਾ ਖੜਾ ਉੱਪਰਲੇ ਪਾਸੇ ਤੇ।
ਹਾਂਜੀ। ਹਾਂ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਰੋ ਜੀ ਪਾਪਾ ਜੀ ਦੀ ਪ੍ਰਵਾਨ। ਨਿਬੜ ਗਿਆ ਨਹੀਂ ਥੱਲੇ ਐਨ ਭਰ ਕੇ ਓਕੇ ਹਨਾ?
ਹਾਂ ਹਾਂ ਹਾਂ, ਮੈਂ ਉੱਪਰਲੇ ਮੈਨੂੰ ਛੱਡ ਦੇਣਾ ਹੁਣ।
ਆਹ ਉੱਪਰ ਨੂੰ ਸਰਦਾ ਮੈਂ ਤਾਂ ਹੀ ਆ ਕੇ ਮਾਰਦਾ ਮੈਂ ਹੋਰ ਵੀ ਟੁੱਟਿਆ ਵਾ।
ਉਹ ਤਾਂ ਫਿਰ ਮੈਂ ਉੱਧਰ ਜਾ ਕੇ ਟੁੱਟ ਗਿਆ ਤੇ ਬੰਦ ਕਰ, ਉੱਧਰ ਹੀ ਬੰਦ ਕਰ ਦੇਣਾ।
ਹੂੰ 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 ਹੂੰ। ਰਾਜੂ ਬਾਈ ਵੀ ਘੁੰਮਦਾ, ਤੁਹਾਨੂੰ ਦੱਸ ਦਿਓ ਕਿ ਵੀ ਅੱਧੇ ਘੰਟੇ ਤੱਕ ਆ ਕੇ ਛੱਡ ਨਹੀਂ ਜਦ ਨੂੰ ਭਰੇ ਜਾਣਾ ਉੱਪਰ ਵਾਲਾ ਆਪਣਾ।
ਹਾਂ ਹਾਂ, ਕਹਿ ਦੇਣਾ ਉਹਨੂੰ।
ਹੂੰ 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 ਹੂੰ। ਚਲ ਰਲਾ ਫਿਰ ਫੜ ਲੈ ਕੇ ਯਾਰ, ਕਰੀਏ ਪ੍ਰੋਜੈਕਟ ਸ਼ੁਰੂ।
ਉਹ ਤਾਂ ਬਥੇਰਾ ਗਿੱਲਾ ਹੈ, ਹੁਣ ਤਾਂ ਨੀ ਛਿੱਟੇ ਦੀ ਲੋੜ।
ਅੱਛਾ, ਕਈ ਦਿਨਾਂ ਦਾ ਜੀ ਇਹ ਮੋਰਚਾ ਅੜਿਆ ਵਾ ਸੀ ਰੇਹ ਵਾਲਾ, ਉੱਪਰਲੇ ਕਿੱਲੇ 'ਚ ਤਾਂ ਪੈ ਗਿਆ, ਕਿਉਂ ਪਾਵਰ ਨਹੀਂ ਆਈ ਹੈਗੀ। ਆ ਜਿਹੜੀ ਵਿੱਚ ਅਸੀਂ ਪਾਈ ਹੈ ਜੀ ਫਟੇਰਾ, ਉਹ ਪਾਣੀ ਦੇ ਵਿੱਚ ਹੀ ਪੈਂਦੀ ਹੈ। ਬਾਕੀ ਪਤਾ ਨਹੀਂ, ਦੱਸਣ ਦੇ ਮੁਤਾਬਕ ਪਾਪਾ ਜੀ ਵੀ ਖੁਸ਼ ਜਿਹੇ ਹੋਏ ਵੇ ਆ ਤੇ ਕਹਿੰਦੇ ਚੱਲ ਸ਼ੁਕਰ।
ਅੱਜ ਇਹ ਵੀ ਪੈ ਗਿਆ, ਦਵਾਈ ਵੀ ਪੈ ਗਈ, ਪਾਣੀ ਵੀ ਲੱਗ ਗਿਆ।
ਹਾਂ।
ਕੰਮ ਸਾਰੇ ਹੋ ਗਏ, ਲਾਈਟ ਨੇ ਸਾਥ ਦੇ ਦਿੱਤਾ ਅੱਜ।
ਹਾਂ, ਲਾਈਟ ਪਿੱਛੇ ਤੇ ਤਾਂ ਆ ਰਹੀ ਹੈ ਜੀ, ਇਹ ਤਾਂ ਇੱਥੇ ਹੀ ਚੱਕਰ ਪਿਆ ਵਾ ਤਾ ਜਿਹੜਾ ਰਸਤੇ 'ਚ ਪਪੂਲਰ ਆਪਣੇ ਨਾ, ਪਪੂਲਰਾਂ ਬਹੁਤ ਲਾਈਨਾਂ ਨੂੰ ਨੁਕਸਾਨ ਕਰਦੇ।
ਨਹੀਂ, ਉਧਰ ਕਮਾਲ ਪਤਾ ਨਹੀਂ ਤਾਰਾਂ ਪਾਈਆਂ ਉਹਨਾਂ ਨੇ, ਮੋਟੀਆਂ ਤਾਰਾਂ ਬਦਲੀਆਂ।
ਅੱਛਾ ਜੀ, ਤਾਂ ਹੀ ਫਿਰ
3 ਦਿਨ ਤਾਂ ਉਧਰ ਤਾਂ ਲਾਈਟ ਬੰਦ ਕਰਦੇ ਤੇ।
ਹਾਂ,
ਫਿਰ ਬਾਕੀ ਕੱਲ੍ਹ ਦੀ ਹਨੇਰੀ ਨੇ ਖਰਾਬ ਕਰੀ ਵੀ ਤੀ।
ਹਨੇਰੀ ਆਉਂਦੀ ਉਹ ਬੇਸੁਰੀ ਹੈ।
ਰਾਤ ਵੀ ਆ ਲਿਓ, ਰਾਤ ਘੱਟ ਤੀ।
ਰਾਤ ਸਾਨੂੰ ਤਾਂ ਪਤਾ ਨਹੀਂ ਲੱਗਿਆ, ਐਵੇਂ ਕਹਦੀ ਅੰਦਰ ਪਏ।
ਰਾਤ ਵੀ ਇੱਥੇ ਪੈ ਗਿਆ।
ਹੈਂ?
ਮੈਂ ਬਾਹਰ ਪਿਆ ਥਾ, ਹਨੇਰੀ ਆਈ ਹੋਈ ਸੀ।
ਹਾਂ, ਰਾਤ ਮੈਨੂੰ ਨਹੀਂ ਪਤਾ ਲੱਗਾ। ਪਰਸੋਂ
ਨਹੀਂ ਨਹੀਂ, ਪਰਸੋਂ ਤਾਂ ਬਹੁਤ ਹੀ ਬੇਫਾਇਦੀ ਸੀ।
ਪਰਸੋਂ ਤਾਂ ਬਹੁਤ ਬੇਹਿਸਾਬ ਹੋ ਗਿਆ।
ਬੱਦਲ ਵੀ ਘੋਰਿਆ ਥੋੜ੍ਹਾ ਜਿਹਾ ਇੱਧਰ ਨੂੰ
ਮੈਨੂੰ ਤਾਂ ਜਦ ਰਾਤ ਮੈਂ ਬਾਥਰੂਮ ਉੱਠਿਆ ਤਾਂ ਮੈਂ ਕਹਿੰਦਾ ਮੈਂ 2:30 ਵਜੇ ਉੱਠਿਆ ਜਦ ਬੱਦਲ ਲਸਕਦਾ ਤਾ, ਮੈਂ ਕਿਹਾ ਚੱਲ ਮੀਂਹ ਪੈ ਜਾ।
ਉਹਦੇ ਤਾਂ ਪਹਿਲਾਂ ਵਾਲੀ 12 ਬੋਰਾਂ ਤੇ 11 11 12।
ਹਨੇਰੀ ਪਹਿਲਾਂ ਆਈ 12 ਤੇ 11:30, 11:45 ਜੇ ਆ ਗਈ।
ਹਾਂ, ਬਸ ਇੱਥੇ ਇਹ ਟਾਈਮ ਚੱਲੀ, ਕਾਫੀ ਚੱਲੀ ਜਾਂਦਾ।
ਉਹਦੇ ਬਾਅਦ ਫਿਰ ਬੱਦਲ ਘੋਰਨ ਲੱਗ ਗਿਆ। ਇਹਨਾਂ ਨੂੰ ਨਹੀਂ ਜਿਹੜੀਆਂ ਆਪਣੀਆਂ ਉੱਧਰ ਕੋਲ ਕੋਲ।
ਚੱਲ ਵਾਹਿਗੁਰੂ ਪਾ ਦੇ ਹੁਣ ਤਾਂ ਧਰਤੀ ਨੂੰ ਕਰਦੇ ਥੋੜ੍ਹੀ ਜਿਹੀ ਤ੍ਰਿਪਤ।
ਉਹਦੇ ਹੱਥ 'ਚ ਇਹ ਗਰਮ ਰੱਖਣੀ ਕਿ ਠੰਡੀ ਰੱਖਣੀ ਹੈ?
ਉਹ ਵੀ ਦੇਖਦਾ ਕਹਿੰਦਾ ਹਾਂਜੀ।
ਗਰਮੀ ਜ਼ਿਆਦਾ ਪਈ ਹੈ ਜੀ।
ਗਰਮੀ ਵੀ ਜ਼ਿਆਦਾ ਵੀ ਪਾਪਾ ਜੀ, ਉਹ ਵੀ ਕਹਿੰਦਾ ਵੀ ਭਈਆਂ ਨੂੰ ਆਰਾਮ ਆ ਜਾਊਗਾ ਥੋੜ੍ਹਾ ਜਿਹਾ, ਜੀਰੀ ਲਾਉਣ ਦੇ ਟਾਈਮੇ ਪਾਊਂਗਾ। ਹਾਂ,
ਇਹ ਤਾਂ ਹੱਕਾ ਮਾਰਦੇ ਵੀ ਕਰ ਪਾਣੀ ਛੱਡ ਦੇ, ਕੋਈ ਕਰ ਛੱਡ ਦੇ, ਮੈਂ ਟਾਈਮ ਵਾਲੇ ਛੱਡ ਦੇਣਾ ਪਾਣੀ ਦੀ।
ਪਨੀਰੀਆਂ ਤਿਆਰ ਹੋਣਗੀਆਂ, ਪਾਣੀ ਤਾਂ ਛੱਡੂਗਾ, ਪਨੀਰੀਆਂ ਹੀ ਛੋਟੀਆਂ ਆ ਜੇ।
ਮੇਰੇ ਬੀਜੀਆਂ ਲੇਟ ਆਪਣੇ ਹਿਸਾਬ ਦਾ।
ਪਿਛਲੇ ਸਾਲ ਅਗੇਤੀਆਂ ਵੀ ਤੀ ਤੇ ਪਿਛਲੇ ਸਾਲ ਗਰਮੀ ਨੇ ਜੀਰੀ ਮਾਰਤੀ ਸੀ ਬਹੁਤ ਲੋਕਾਂ ਦੀ, ਡੱਕੇ ਵਿੱਚ ਲਾਉਣੇ ਪੈ ਗਏ ਬਹੁਤ ਨੂੰ।
ਹਾਂ,
ਇਸ ਕਰਕੇ ਸਾਰੇ ਹੀ ਐਤਕੀ ਪਿੱਛੇ ਨੂੰ ਜਾਂਦੇ ਆ।
ਢਿੱਲੇ ਬੀਜੇ ਹੋਏ ਸਭ ਨੇ।
ਹਾਂ, ਉਸ ਹਿਸਾਬ ਨਾਲ ਵੀ ਧੁੱਪ ਜੀ ਚੱਲ ਮੀਂਹ ਜੀ ਮੌਨਸੂਨਾਂ ਜੀ ਆ ਜੂਗੀਆਂ ਨੇੜੇ, ਮੀਂਹ ਜੇ ਪੈਣ ਲੱਗ ਗਏ ਫਿਰ ਡੱਕੇ ਨਹੀਂ ਮਰੂਗੇ ਵਿੱਚ। ਨਹੀਂ ਤਾਂ ਡਬਲ ਲੇਬਰ ਪੈ ਗਈ ਸੀ ਪਿਛਲੇ ਸਾਲ, ਤਾਂ ਵਿੱਚ ਡੱਕੇ ਲਾਉਣੇ ਪੈ ਗਏ, ਧੁੱਪ ਨੇ ਫੂਕ ਦਿੱਤੇ ਡੱਕੇ। ਆਹ ਤਾਂ
ਗੰਨਾ ਸਾਲਾ ਉੱਤੋਂ ਦਾ ਲੂਹ ਨਹੀਂ ਲੱਗਦੀ ਗੰਨੇ ਨੂੰ।
ਗੰਨਾ ਆਹ ਪਾਪਾ ਜੀ, ਆਹ ਗੰਨੇ 'ਚ ਫਰਕ ਹੈ, ਆਹ ਗੰਨੇ ਨੂੰ ਫਰਕ ਹੈ। ਇਧਰਲੀ ਸਾਈਡ ਆਪਣਾ ਦੂਆ ਹੀ ਖੇਤ ਆ ਜੈਨੂਅਨ, ਉਹਦਾ ਫਰਕ ਹੈ।
ਲੋਹ ਨਹੀਂ ਲੱਗਦੀ ਹੈਗਾ ਇੰਨੀ
ਨਾਲੇ ਇਹਨੇ ਬਥੇਰਾ ਤਕੜਾ ਹੋ ਜਾਣਾ ਜੀ, ਜੇ ਜਿੰਨਾ 38 ਸਿੱਧਾ ਹੋਊਗਾ ਓਨਾ ਤਕੜਾ ਹੋ ਜਾਂਦਾ ਗੰਨਾ। 38 ਨਹੀਂ 18, ਸੌਰੀ 18।
ਸਾਰਾ ਹੈ ਤਾਂ ਉਹ ਚੁੱਕੀ ਦਾ ਭਰ ਗਿਆ ਦੇਗਾ ਕਿੰਨਾ ਕਿੰਨਾ।
ਉਹਦਾ ਮੂਢਾ ਵਾ ਪਾਪਾ ਜੀ, ਮੂਢੇ ਨੇ ਤਾਂ ਹੋਣਾ ਹੀ ਹੋਣਾ, ਮੂਢਾ ਤਾਂ ਆਟੋਮੈਟਿਕ ਸੂਈ ਜਾਂਦਾ ਅੱਗੇ ਤੇ ਅੱਗੇ। ਆ ਵੀ ਹੋ ਜਾਣਾ ਮਹਾਰਾਜ ਦੀ ਕਿਰਪਾ ਨਾਲ, ਆਪਣਾ ਖਰਚਾ ਵਰਚਾ ਇਹਨੇ ਕੱਢ ਦੇਣਾ।
ਉਹ ਤਾਂ ਮਿਹਨਤ ਕੰਮ ਕਰੂਗਾ ਹੀ ਫਿਰ ਰੱਬ। ਆਹ ਲੇਟ ਹੋਈ ਹੈ ਨਾ, ਲਾਈਟ ਕਰਕੇ ਹੁਣ ਥੋੜ੍ਹਾ ਲੇਟ ਹੋ ਗਿਆ ਕੰਮ, ਰਹੇਗਾ ਨਹੀਂ, ਹਫ਼ਤਾ ਅੱਧਾ ਲੱਗ ਜਾਣਾ।
ਪਰ ਇਹਨੂੰ ਤੇ ਦੇਖਿਓ ਹਫ਼ਤੇ ਤੋਂ ਹਫ਼ਤੇ ਤੇ ਕਿਤੇ ਤੇ ਕਿਤੇ ਵਜਾ ਦੇਣਾ। ਇੱਕ ਵਾਰ ਫੇਰ ਛਿੱਟਾ ਲਾ ਦੂੰਗੇ ਇਹਦਾ 10-15 ਦਿਨ ਤੱਕ। ਚੱਲ ਇੰਨੇ ਨੂੰ ਇਹਨੇ ਆਪਣਾ ਕੰਮ ਕਰ ਦੇਣਾ, ਉਹ ਤੋਂ ਬਾਅਦ ਫਿਰ ਦੇਖਾਂਗੇ ਗੰਨਾ ਬੰਨੇ ਤੇ ਬਾਅਦ ਵੀ ਪਾਉਣਾ ਵਿੱਚ ਕੁਛ ਕਿ ਨਹੀਂ। ਚੱਲ ਫਿਰ ਇੱਕ ਇੱਕ ਝੋਲੀ ਹੋ ਰਹਿ ਗਈ ਜੀ ਸਾਡੇ ਕੋਲ, ਮੈਂ ਕੱਛ 'ਚ ਟੰਗੀ ਵੀ ਹੈ।
ਬਸ।
ਗਰਮੀ 'ਚ ਹੁਣ ਹਵਾ ਚੱਲ ਪਈ ਜੀ, ਪਹਿਲਾਂ ਹਵਾ ਜਮੀ ਬੰਦ ਹੋ ਗਈ ਸੀ।
ਹਾਂ, ਨਹੀਂ, ਹਵਾ ਚੱਲਣ ਦਾ ਗਲਤ ਹੈ।
ਇੱਕ ਵਾਰ ਤਾਂ ਹੋ ਗਿਆ ਵੀ ਵਿੱਚੇ ਗਿਰ ਜੂਗਾ ਅੱਜ।
ਜਦ ਆਪਾਂ ਉੱਚਾ ਰੱਖ ਕੇ ਛਿੱਟਾ ਦਿੰਦੇ ਨਾ, ਉੜ ਕੇ ਆ ਕੇ ਅੱਖ 'ਚ ਪੈਂਦਾ, ਕਿਉਂਕਿ ਜੇ ਇੱਥੇ ਵਿਗੜ ਗਿਆ, ਇੱਥੇ ਵਿਗੜ ਤਾਂ ਗਰਮੀ ਗੱਲ ਅੱਖਾਂ 'ਚ ਆਉਂਦਾ, ਮਿਰਚਾਂ 'ਚ ਲੜਦੀਆਂ ਅੱਖਾਂ 'ਚ।
ਹਾਂ, ਤੇ ਗਰਮੀ ਨਾਲ ਤੁਰਦਾ ਤਾਂ। ਹਾਂ, ਚੱਲ ਆ ਇੱਕ ਇੱਕ ਝੋਲੀ ਗੇਰ ਕੇ ਫਿਰ ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ ਅਗਲਾ।